ਵਿਦਿਆਰਥੀ ਖਾਲਸਾ ਕਾਲਜ ਸੁਧਾਰ ਦੇ ਵਿੱਚ ਉੱਨੀ ਸੌ ਅੱਸੀ ਤੋਂ ਸਤਾਸੀ ਤੱਕ ਮੈਂ ਪੜ੍ਹਾਇਆ, ਉਦੋਂ ਇਹ ਉੱਥੇ ਪੜ੍ਹਦੇ ਸੀ। ਇਹਨਾਂ ਦਾ ਮੈਂ ਟੂਰ ਵੀ ਲੈ ਕੇ ਗਿਆ ਬੰਬੇ, ਗੋਆ ਵਗੈਰਾ। ਉਦੋਂ ਤੋਂ ਲੈ ਕੇ ਹੁਣ ਤੱਕ ਸਾਂਝ ਜਾਰੀ ਹੈ। ਦੋ ਹਜ਼ਾਰ ਸੱਤ ਤੋਂ ਲਗਾਤਾਰ ਕਹਿ ਰਹੇ ਸੀ ਕਿ ਤੁਸੀਂ ਇਸ ਮੇਲੇ ਤੇ ਆਓ, ਨਹੀਂ ਆ ਸਕੇ, ਮਾਫੀ ਚਾਹੁੰਦੇ ਹਾਂ, ਪਰ ਹੁਣ ਆ ਗਏ। ਮੇਰੀ ਵਾਈਫ ਪਹਿਲਾਂ ਹਰਿੰਦਰ ਕੌਰ ਸੋਹੀ ਬੋਲ ਕੇ ਗਈ ਹੈ ਤੇ ਹੁਣ ਮੇਰੀ ਵਾਰੀ ਹੈ। ਮੈਂ ਬਹੁਤ ਧੰਨਵਾਦੀ ਹਾਂ ਇੱਥੋਂ ਦੇ ਪ੍ਰਬੰਧਕਾਂ ਦਾ, ਬਹੁਤ ਹੀ ਵਧੀਆ ਸਾਰੇ ਸਾਡੇ ਚਰਨ ਸਿੰਘ ਜੱਜ ਹੁਣੀ ਕਈ ਵਾਰ ਫੋਨ ਕਰਦੇ ਰਹੇ, ਇਹਨਾਂ ਨਾਲ ਸੰਪਰਕ ਹੁੰਦਾ ਰਿਹਾ। ਇੱਕ ਵਾਰੀ ਇੰਡੀਆ ਵੀ ਗਏ ਤੇ ਇਸ ਵਾਰੀ ਮੌਕਾ ਮਿਲ ਗਿਆ। ਸਭ ਤੋਂ ਵੱਡੀ ਗੱਲ ਜੋ ਇਹਨਾਂ ਨੇ ਮੈਂ ਮਹਿਸੂਸ ਕਰਦਾ ਕੀਤੀ ਹੈ ਕਿ ਬੀਬੀ ਗੁਲਾਬ ਕੌਰ, ਕੇਸਰ ਸਿੰਘ ਨੇ ਇੱਕ ਕਿਤਾਬ ਲਿਖੀ ਸੀ, ਗਦਰ ਦੀ ਧੀ ਬੀਬੀ ਗੁਲਾਬ ਕੌਰ। ਅੱਜ ਸੌ ਸਾਲ ਉਹਨਾਂ ਦੀ ਸ਼ਹਾਦਤ ਨੂੰ ਅਠਾਈ ਜੁਲਾਈ ਨੂੰ ਹੋ ਗਏ। ਇਸ ਤਰ੍ਹਾਂ ਨਾਲ ਉਹਨਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ ਹੈ। ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਬੀਬੀ ਗੁਲਾਬ ਕੌਰ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਔਰਤਾਂ ਭਾਰਤ ਚੋਂ ਬਾਹਰ ਬਹੁਤ ਘੱਟ ਜਾਂਦੀਆਂ ਸੀ। ਹੈਰਾਨ ਹੋਵੋਗੇ ਤੁਸੀਂ, ਉੱਨੀ ਸੌ ਤੇਰਾਂ ਤੱਕ ਅਮਰੀਕਾ ਦੇ ਕੈਨੇਡਾ ਦੋਵਾਂ ਦੇਸ਼ਾਂ ਦੇ ਵਿੱਚ ਇੰਡੀਆ ਤੋਂ ਵਿਅਕਤੀ ਤਾਂ ਬਹੁਤ ਆਏ, ਹਜ਼ਾਰਾਂ ਚ ਆਏ, ਔਰਤਾਂ ਸਿਰਫ ਨੌ ਆਈਆਂ ਸੀ, ਨੌ, ਕੇਵਲ ਨੌ। ਅਤੇ ਫਿਰ ਇਹ ਤਾਂ ਚਲੋ ਮਨੀਲਾ ਗਏ, ਮਨੀਲਾ ਤੋਂ ਇੱਧਰ ਆਉਣਾ ਸੀ, ਨਹੀਂ ਮੌਕਾ ਮਿਲਿਆ। ਗੁਲਾਬ ਕੌਰ ਜੀ ਦੇ ਸਾਰੀ ਹਿਸਟਰੀ ਤੁਸੀਂ ਪਰਦੇ ਤੇ ਵੀ ਦੇਖ ਲਈ ਹੈ। ਮੈਂ ਸਲਾਮ ਕਰਦਾ ਬੀਬੀ ਗੁਲਾਬ ਕੌਰ ਨੂੰ, ਪੈਂਤੀ ਸਾਲ ਦੀ ਉਮਰ ਦੇ ਵਿੱਚ ਦੁਨੀਆ ਛੱਡ ਗਏ, ਪਰ ਜੋ ਇਹਨਾਂ ਦਾ ਯੋਗਦਾਨ ਹੈ ਆਜ਼ਾਦੀ ਦੇ ਦਿਹਾੜੇ ਦੇ ਵਿੱਚ, ਆਜ਼ਾਦੀ ਦਿਵਾਉਣ ਦੇ ਵਿੱਚ, ਉਹਨੂੰ ਅਸੀਂ ਸਾਰੇ ਹੀ ਸਲਾਮ ਕਰਦੇ ਹਾਂ। ਮੈਂ ਤਾਂ ਹਮੇਸ਼ਾ ਕਰਦਾ ਰਿਹਾ ਤੇ ਕਰਦਾ ਰਹਾਂਗਾ। ਦੂਜੀ ਸਲਾਮ ਇਹਨਾਂ ਗਦਰੀ ਬਾਬਿਆਂ ਨੂੰ। ਕੱਲ੍ਹ ਅਸੀਂ ਗਏ ਸੀ ਇੱਕ ਸਾਈਡ ਦੇ ਉੱਤੇ, ਇੱਥੇ ਕੋਈ ਰਹਿੰਦੇ ਨੇ ਮਿਸਟਰ ਥਿੰਦ, ਉਹ ਸਾਨੂੰ ਦਿਖਾਉਣ ਗਏ ਸੀ ਕਿ ਇੱਥੇ ਗਦਰੀ ਬਾਬੇ ਰਹਿੰਦੇ ਹੁੰਦੇ ਸੀ। ਸੈਕਰਾਮੈਂਟੋ ਦੇ ਹੋਲਟ ਦੇ ਵਿੱਚ ਇੱਕ ਪੋਸਟ ਆਫਿਸ ਸੀ। ਗਲਿੰਦਰ ਹੁਣੀ, ਪਰਮਜੀਤ ਬਾਠ ਬੜਾ ਵਧੀਆ ਪ੍ਰੋਗਰਾਮ ਦਿੰਦੇ ਨੇ ਪ੍ਰਾਈਮ ਏਸ਼ੀਆ ਤੇ, ਇਹ ਵੀ ਸਾਡੇ ਨਾਲ ਗਏ ਸੀ। ਅਸੀਂ ਉੱਥੇ ਦੇਖਿਆ ਪੋਸਟ ਆਫਿਸ ਜਿਹੜਾ ਉੱਥੇ ਇੱਕ ਕਮਰੇ ਦਾ, ਉਦੋਂ ਅੱਗੇ ਫਿਰ ਉਹ ਖੇਤਾਂ 'ਚ ਲੈ ਗਏ। ਇਹ ਮਿਸਟਰ ਥਿੰਦ ਦਾ ਇੱਥੇ ਜੋ ਉਹਦੇ ਤੇ ਰਿਸਰਚ ਕਰ ਰਹੇ ਨੇ, ਉੱਨੀ ਸੌ ਚੌਦਾਂ ਤੱਕ ਗਦਰੀ ਬਾਬਿਆਂ ਬਾਰੇ ਬਹੁਤ ਰਿਸਰਚ ਹੋ ਚੁੱਕੀ ਹੈ। ਜਦੋਂ ਮੈਂ ਵੀ ਪੀ ਐਚ ਡੀ ਕਰਦਾ ਸੀ, ਹੁਣ ਤਾਂ ਪੰਦਰਾਂ ਵੀਹ ਸਾਲ ਹੋ ਗਏ, ਗਦਰ ਪਾਰਟੀ ਦੇ ਉੱਤੇ ਤੇ ਕਮਿਊਨਿਸਟ ਪਾਰਟੀਆਂ ਦੇ ਉੱਤੇ, ਉਦੋਂ ਕਾਫੀ ਕੁਝ ਪੜ੍ਹਿਆ ਸੀ ਤੇ ਬਾਅਦ 'ਚ ਚਲੋ ਰਿਵਾਈਵ ਕਰਦੇ ਰਹੇ। ਉੱਨੀ ਸੌ ਚੌਦਾਂ ਤੋਂ ਬਾਅਦ ਕੀ ਹੋਇਆ?
ਗਦਰ ਮੂਵਮੈਂਟ ਦੇ ਵਿੱਚ ਕਿੰਨਾ ਲੋਕਾਂ ਨੇ ਹਿੱਸਾ ਲਿਆ, ਇੱਥੇ ਆ ਕੇ ਉਹਨਾਂ ਨੇ ਕੀ ਕੀਤਾ, ਉਹਦੇ ਬਾਰੇ ਇਹ ਮਿਸਟਰ ਥਿੰਦ ਨੇ ਜੋ ਅੱਜ ਕੱਲ੍ਹ ਕਾਫੀ ਲੱਗੇ ਹੋਏ ਨੇ ਕੁਝ ਸਾਲਾਂ ਤੋਂ, ਮੈਂ ਉਹਨਾਂ ਦੀ ਮਿਹਨਤ ਨੂੰ ਵੀ ਇੱਕ ਤਰ੍ਹਾਂ ਨਾਲ ਸਲਾਮ ਕਰਦਾ ਕਿ ਉਹ ਚੰਗਾ ਕੰਮ ਕਰ ਰਹੇ ਨੇ। ਹੁਣ ਜਿਹੜੀਆਂ ਵਿਚਾਰਨ ਵਾਲੀਆਂ ਗੱਲਾਂ ਨੇ, ਮੈਨੂੰ ਪਤਾ ਕਿ ਪਿਛਲੇ ਪੱਚੀ ਸਾਲਾਂ ਤੋਂ ਗੁਲਿੰਦਰ ਗਿੱਲ ਤੇ ਇਹਦੇ ਸਾਥੀਆਂ ਨੇ ਬਹੁਤ ਵਿਦਵਾਨ ਇੱਥੇ ਬੁਲਾਏ ਨੇ, ਕੁਲਦੀਪ ਨਈਅਰ ਵਰਗੇ ਵੀ ਆਏ। ਗਦਰ ਪਾਰਟੀ ਦੇ ਇਤਿਹਾਸ ਦੇ ਬਾਰੇ ਚ ਬਹੁਤ ਗੱਲਾਂ ਤੁਹਾਨੂੰ ਪਤਾ ਲੱਗ ਚੁੱਕੀਆਂ ਨੇ। ਮੈਂ ਜੋ ਤੁਹਾਡੇ ਨਾਲ ਵੀਹ ਪੱਚੀ ਮਿੰਟਾਂ ਦੇ ਵਿੱਚ ਗੱਲ ਕਰਨੀ ਹੈ, ਵੀਹ ਮਿੰਟ ਮੈਂ ਲਵਾਂਗਾ, ਉਹਦੇ 'ਚ ਕੁਝ ਗੱਲਾਂ ਨੇ ਜਿਨ੍ਹਾਂ ਤੇ ਅਸੀਂ ਘੱਟ ਵਿਚਾਰ ਕੀਤਾ। ਮੇਰੀ ਇੱਛਾ ਕਿ ਮੈਂ ਉਹਨਾਂ ਬਾਰੇ ਤੁਹਾਡੇ ਨਾਲ ਗੱਲ ਕਰਾਂਗਾ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਗਦਰੀ ਬਾਬੇ ਇੱਥੇ ਆਏ। ਉਹ ਇੱਥੇ ਜਦੋਂ ਆਏ ਸੀ, ਇਸ ਮੰਤਵ ਨਾਲ ਨਹੀਂ ਸੀ ਆਏ ਕਿ ਅਸੀਂ ਇੱਥੇ ਆ ਕੇ ਭਾਰਤ ਦੀ ਆਜ਼ਾਦੀ ਦੀ ਲੜਾਈ ਸ਼ੁਰੂ ਕਰਾਂਗੇ। ਇਹ ਉਹਨਾਂ ਦਾ ਪਰਪਸ ਨਹੀਂ ਸੀ। ਪਰਪਸ ਇਹ ਸੀ ਕਿ ਕਿਉਂ ਆਏ ਫਿਰ ਉਹ? ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਅਠਾਰਾਂ ਸੌ ਉਣੰਜਾ ਦੇ ਵਿੱਚ ਅੰਗਰੇਜ਼ ਆ ਗਏ। ਉਸ ਤੋਂ ਬਾਅਦ ਉਹਨਾਂ ਨੇ ਆਪਣਾ ਰਾਜ ਦੀ ਫੈਲਾਉਣਾ ਸ਼ੁਰੂ ਕਰ ਦਿੱਤਾ। ਸਭ ਤੋਂ ਪਹਿਲਾਂ ਅਠਾਰਾਂ ਸੌ ਪੰਜਾਹ ਦੇ ਵਿੱਚ ਉਹਨਾਂ ਨੇ ਰਾਵੀ ਜਿਹੜੀ ਬਿਆਸ ਦੁਆਬਾ ਨਹਿਰ ਸੀ ਉਹ ਕੱਢੀ। ਤੁਸੀਂ ਦੇਖੋ, ਉਣੰਜਾ 'ਚ ਕੰਟਰੋਲ ਕਰਦੇ ਨੇ ਪੰਜਾਬ ਤੇ, ਅਠਾਰਾਂ ਸੌ ਪੰਜਾਹ 'ਚ ਨਹਿਰਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਉਹਨਾਂ ਦਾ ਪਰਪਸ ਸੀ ਕਿ ਇੱਥੇ ਕਿਵੇਂ ਨਾ ਕਿਵੇਂ ਪ੍ਰੋਡਕਸ਼ਨ ਵਧਾਈ ਜਾਵੇ, ਰੈਵਨਿਊ ਵਧਾਇਆ ਜਾਵੇ, ਆਮਦਨ ਸਾਡੀਆਂ ਜੇਬਾਂ 'ਚ ਪਵੇ ਤੇ ਅਸੀਂ ਇਹਨੂੰ ਵਾਪਸ ਲੈ ਕੇ ਜਾਈਏ। ਅਠਾਰਾਂ ਸੌ ਅੱਸੀ ਪਚਾਸੀ ਦੇ ਵਿੱਚ ਤਾਂ ਉਹਨਾਂ ਨੇ ਸਾਰੀਆਂ ਬਾਰਾਂ ਵਸਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ ਅੰਗਰੇਜ਼ਾਂ ਨੇ, ਤੇ ਨਾਲ ਦੀ ਨਾਲ ਆਪਣੇ ਰਾਜ ਦਾ ਵਿਸਥਾਰ ਸ਼ੁਰੂ ਕਰ ਦਿੱਤਾ ਸੀ। ਅੱਛਾ, ਬਾਰਾਂ ਜਿੰਨੀਆਂ ਵੀ ਵਸਾਈਆਂ, ਨੌ ਬਾਰਾਂ ਉਹਨਾਂ ਨੇ ਵਸਾਈਆਂ, ਸਾਰੇ ਦਰਿਆਵਾਂ ਦੇ ਵਿੱਚੋਂ ਨਹਿਰਾਂ ਕੱਢੀਆਂ। ਨਹਿਰਾਂ ਦੇ ਕੁਝ ਏਰੀਆ ਅਜਿਹੇ ਸੀ ਜਿੱਥੇ ਕਦੇ ਲੋਕ ਗਏ ਹੀ ਨਹੀਂ ਸੀ। ਲਹਿਰਪੁਰ ਦਾ ਸਾਰਾ ਏਰੀਆ, ਮਿੰਟਗੁਮਰੀ ਦਾ ਸਾਰਾ ਏਰੀਆ, ਉੱਥੇ ਫਿਰ ਉਹਨਾਂ ਨੇ ਪੰਜਾਬ ਦੇ ਲਾਹੌਰ ਤੋਂ, ਹੁਸ਼ਿਆਰਪੁਰ ਤੋਂ, ਜਲੰਧਰ ਤੋਂ ਲੁਧਿਆਣੇ ਤੱਕ ਦੇ ਲੋਕਾਂ ਨੂੰ, ਖਾਸ ਤੌਰ ਤੇ ਕਿਸਾਨਾਂ ਨੂੰ ਉੱਥੇ ਵਸਾਇਆ। ਉਹਨਾਂ ਨੂੰ ਪਤਾ ਸੀ ਵੀ ਜਿਹੜੇ ਕਿਸਾਨ ਲੋਕ ਨੇ ਪੰਜਾਬ ਦੇ, ਇਹ ਬਹੁਤ ਮਿਹਨਤੀ ਨੇ, ਇਹ ਸਾਰੇ ਜੰਡਾਂ ਨੂੰ, ਕਰੀਰਾਂ ਨੂੰ ਪੱਟ ਸਕਦੇ ਆ, ਇਹ ਉੱਥੇ ਵਧੀਆ ਪ੍ਰੋਡਕਸ਼ਨ ਕਰ ਸਕਦੇ ਆ। ਉੱਥੇ ਜੰਗਲਾਂ ਨੂੰ ਪੱਟ ਕੇ ਆਪਣੇ ਲੋਕਾਂ ਨੇ ਬਹੁਤ ਕੁਝ ਕੀਤਾ। ਮਿੰਟਗੁਮਰੀ ਦਾ ਸਾਰਾ ਏਰੀਆ ਉਹਨਾਂ ਨੇ ਆਮ ਤੌਰ ਤੇ ਫੌਜੀਆਂ ਲਈ ਰਿਜ਼ਰਵ ਰੱਖਿਆ। ਉਹਨਾਂ ਨੂੰ ਇਹ ਵੀ ਪਤਾ ਲੱਗ ਗਿਆ ਸੀ ਅਠਾਰਾਂ ਸੌ ਉਣੰਜਾ ਦੀ ਜੰਗ ਦੇ ਵਿੱਚ ਸ਼ਾਹ ਮੁਹੰਮਦ ਨੇ ਜਿਵੇਂ ਵਰਣਨ ਕੀਤਾ ਕਿ ਇਹ ਤਾਂ ਲੜਾਕੇ ਬਹੁਤ ਵੱਡੇ ਨੇ, ਯੋਧੇ ਬਹੁਤ ਮਸ਼ਹੂਰ ਨੇ। ਫਿਰ ਇਹਨਾਂ ਨੂੰ ਭਰਤੀ ਕਰਕੇ ਉਹਨਾਂ ਨੇ ਜੰਗਾਂ 'ਚ ਵੀ ਝੋਕਿਆ, ਬਰਮਾ 'ਚ ਵੀ ਭੇਜਿਆ, ਅਰਬ ਕੰਟਰੀਆਂ ਦੇ ਵਿੱਚ ਵੀ ਭੇਜਿਆ। ਅਠਾਰਾਂ ਸੌ ਸਤਾਨਵੇਂ ਦੀ ਸਾਰਾਗੜ੍ਹੀ ਜੰਗ ਸਾਰਿਆਂ ਨੂੰ ਪਤਾ ਹੈ ਕਿ ਇੱਕੀ ਸਾਡੇ ਨੌਜਵਾਨਾਂ ਨੇ, ਪੰਜਾਬੀਆਂ ਨੇ, ਸਾਰੇ ਦੇ ਸਾਰੇ ਸਿੱਖ ਸੀ ਭਾਵੇਂ ਉਹ, ਉਹਨਾਂ ਨੇ ਕਿਵੇਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਫਗਾਨੀਆਂ ਨੂੰ ਭਜਾਇਆ। ਇੱਕੀ ਦੇ ਇੱਕੀ ਸੱਤ ਘੰਟਿਆਂ 'ਚ ਸ਼ਹੀਦ ਹੋ ਗਏ। ਪਰ ਜਿਹੜੀ ਉਹ ਜੰਗ ਹੈ, ਅੱਜ ਤੱਕ ਇੱਕ ਇਤਿਹਾਸਕ ਜੰਗ ਹੈ। ਉਸ ਜੰਗ ਤੋਂ ਬਾਅਦ ਅੰਗਰੇਜ਼ਾਂ ਨੇ ਸੋਚਿਆ ਕਿ ਇੰਨੇ ਵੱਡੇ ਯੋਧੇ ਸਾਨੂੰ ਨਹੀਂ ਮਿਲ ਸਕਦੇ।
ਉਹਨਾਂ ਨੇ ਭਰਤੀ ਵਧਾ ਦਿੱਤੀ। ਅਠਾਰਾਂ ਸੌ ਪਚਵੰਜਾ ਦੇ ਵਿੱਚ ਅੰਗਰੇਜ਼ ਸਰਕਾਰ ਦੇ ਵਿੱਚ ਕੇਵਲ ਪੰਦਰਾਂ ਸੌ ਹੀ ਰੰਗਰੇਟੇ ਸੀ ਸਿੱਖ। ਉਸ ਤੋਂ ਬਾਅਦ ਤੁਸੀਂ ਦੇਖੋ, ਜਦੋਂ ਦੁਨੀਆ ਦੀ ਪਹਿਲੀ ਲੜਾਈ ਲੱਗਦੀ ਹੈ, ਉੱਨੀ ਸੌ ਚੌਦਾਂ ਤੱਕ ਇਹ ਗਿਣਤੀ ਇੱਕ ਲੱਖ ਤੇ ਪਹੁੰਚ ਗਈ ਸੀ। ਆਬਾਦੀ ਦੋ ਪਰਸੈਂਟ ਅਤੇ ਉਹਦੇ ਵਿੱਚ ਵੀਹ ਪਰਸੈਂਟ ਸਾਡੇ ਫੌਜੀ ਅੰਗਰੇਜ਼ਾਂ ਦੀ ਫੌਜ ਦੇ ਵਿੱਚ ਸੀ। ਜੇ ਤੁਸੀਂ ਬਾਅਦ ਦੀ ਮੈਂ ਥੋੜਾ ਜਿਹਾ ਡਾਟਾ ਤੁਹਾਨੂੰ ਦੇਵਾਂ, ਜਿਹੜੀ ਵਰਲਡ ਵਾਰ ਫਸਟ ਤੇ ਵਰਲਡ ਵਾਰ ਸੈਕੰਡ ਦੇ ਵਿੱਚ ਟੋਟਲ ਵਿਅਕਤੀ ਜੋ ਭਾਰਤ ਦਾ ਮਰਿਆ, ਸ਼ਹੀਦ ਹੋਇਆ ਫੌਜੀ, ਤਕਰੀਬਨ ਇੱਕ ਲੱਖ ਸੱਤਰ ਹਜ਼ਾਰ ਸੀ। ਇੱਕ ਲੱਖ ਸੱਤਰ ਹਜ਼ਾਰ ਦੇ ਵਿੱਚੋਂ ਤਿਰਾਸੀ ਹਜ਼ਾਰ, ਤਿਰਾਸੀ ਹਜ਼ਾਰ ਉਹਦੇ ਵਿੱਚੋਂ ਪਗੜੀ ਧਾਰੀ ਵਿਅਕਤੀ ਸੀ, ਭਾਵ ਜਿਨ੍ਹਾਂ ਨੂੰ ਸਿੱਖ ਕਹਿੰਦੇ ਸੀ। ਇੰਨੀਆਂ ਵੱਡੀਆਂ ਕੁਰਬਾਨੀਆਂ, ਸਮਝ ਲਓ ਅਸੀਂ ਉਹਨੂੰ ਕੁਰਬਾਨੀ ਵੀ ਕਹਿ ਸਕਦੇ ਹਾਂ, ਸ਼ਹਾਦਤ ਵੀ ਕਹਿ ਸਕਦੇ ਹਾਂ, ਅੰਗਰੇਜ਼ਾਂ ਦੀ ਵਫਾਦਾਰੀ ਵੀ ਕਹਿ ਸਕਦੇ ਹਾਂ, ਕਿਉਂਕਿ ਅੰਗਰੇਜ਼ਾਂ ਨੇ ਤਾਂ ਉਹਨਾਂ ਨੂੰ ਵਰਤਿਆ ਨਾ। ਸਾਰਾਗੜ੍ਹੀ ਦੀ ਜੰਗ ਜਿਹੜੇ ਉਹ ਇੱਕੀ ਵਿਅਕਤੀ ਸਿੱਖਾਂ ਨੇ ਲੜੀ, ਉਹ ਸਿੱਖਾਂ ਦੀ ਆਜ਼ਾਦੀ ਲਈ ਨਹੀਂ ਸੀ ਲੜੀ, ਉਹ ਅੰਗਰੇਜ਼ਾਂ ਨੂੰ ਮਜ਼ਬੂਤ ਕਰਨ ਲਈ ਲੜੀ ਸੀ। ਸਾਰਿਆਂ ਨੂੰ ਪਤਾ ਇਸ ਗੱਲ ਦਾ। ਤੇ ਇਸੇ ਕਰਕੇ ਉਹਨਾਂ ਨੇ ਫਿਰ ਇਹਨਾਂ ਨੂੰ ਮਿੰਟਗੋਮਰੀ ਦੇ ਵਿੱਚ ਵੀ ਬਹੁਤ ਸਾਰੀਆਂ ਜਾਇਦਾਦਾਂ ਨੇ ਜਿਹੜੀਆਂ ਫੌਜੀਆਂ ਲਈ ਰਿਜ਼ਰਵ ਰੱਖੀਆਂ ਗਈਆਂ। ਇਹਦਾ ਭਾਵ ਜਦੋਂ ਹੁਣ ਇਹ ਸਾਰੇ ਹਾਲਾਤ ਇਹੋ ਜਿਹੇ ਪੈਦਾ ਹੋ ਗਏ, ਅਠਾਰਾਂ ਸੌ ਸੱਤਰ ਦੇ ਵਿੱਚ ਇੱਕ ਨਵਾਂ ਘਟਨਾਕ੍ਰਮ ਵੀ ਵਾਪਰਦਾ ਹੈ ਪੰਜਾਬ ਦੇ ਵਿੱਚ। ਉਹਨਾਂ ਦਿਨਾਂ ਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਗਦਰੀ ਬਾਬੇ ਇੱਥੇ ਕਿਉਂ ਆਏ? ਬਹੁਤਿਆਂ ਨੂੰ ਪਤਾ ਕਿ ਉੱਥੇ ਹਾਲਾਤ ਖਰਾਬ ਹੋ ਗਏ ਸੀ, ਗਰੀਬੀ ਸੀ, ਕਿਸਾਨ ਮਜ਼ਦੂਰ ਹੋ ਕੇ ਬਾਹਰ ਨੂੰ ਜਾਣਾ ਸ਼ੁਰੂ ਹੋ ਗਏ। ਜਿੰਨੇ ਲੋਕ ਇੱਥੇ ਆਏ, ਉਹਨਾਂ ਚੋਂ ਨੱਬੇ ਪਰਸੈਂਟ ਸਿੱਖ ਸੀ। ਉਹਨਾਂ ਦੇ ਵਿੱਚੋਂ ਵੀ ਅੱਗੇ ਉਹ ਸੀ ਪੰਜਾਹ ਪਰਸੈਂਟ ਉਹਨਾਂ ਚੋਂ ਘੱਟੋ ਘੱਟ ਫੌਜੀ ਸੀ ਜਿਹੜੇ ਇੱਥੇ ਆਏ ਸੀ। ਤਾਂ ਉਹ ਉੱਥੋਂ ਦਾ ਆਏ ਸੀ ਇਸ ਪਰਪਸ ਲਈ ਕਿਉਂਕਿ ਅਠਾਰਾਂ ਸੌ ਸੱਤਰ ਦੇ ਵਿੱਚ ਇੱਕ ਕਿੱਲਾ ਜ਼ਮੀਨ ਦਾ ਮੁੱਲ ਦਸ ਰੁਪਏ ਸੀ ਪੰਜਾਬ ਦੇ ਵਿੱਚ, ਖਾਸ ਤੌਰ ਤੇ ਜਲੰਧਰ ਏਰੀਆ ਸਾਰਾ ਜਿਹੜਾ ਲਾਹੌਰ ਦਾ ਏਰੀਆ ਸੀ। ਅਠਾਰਾਂ ਸੌ ਇਕਾਨਵੇਂ, ਇੱਕੀ ਸਾਲਾਂ ਦੇ ਵਿੱਚ ਨਹਿਰਾਂ ਦੇ ਪਾਣੀ ਲੱਗਣ ਨਾਲ ਪ੍ਰੋਡਕਸ਼ਨ ਵੱਧ ਗਈ। ਉਹ ਜ਼ਮੀਨ ਦਾ ਮੁੱਲ ਇੱਕ ਕਿੱਲੇ ਦਾ ਇੱਕ ਸੌ ਰੁਪਈਆ ਹੋ ਗਿਆ। ਦਸ ਗੁਣਾ ਇੱਕੀ ਸਾਲਾਂ 'ਚ ਵੱਧ ਗਿਆ। ਉਹਦੇ ਨਾਲ ਆਮਦਨ ਤਾਂ ਬਹੁਤ ਵੱਧ ਗਈ। ਉਸ ਤੋਂ ਬਾਅਦ ਹੁਣ ਸ਼ਾਹੂਕਾਰਾਂ ਨੇ ਕਰਜ਼ਾ ਦੇਣਾ ਵੀ ਵਧਾ ਦਿੱਤਾ। ਕਿਤੇ ਤਾਂ ਉਹਨਾਂ ਨੂੰ ਜੇ ਕਿੱਲਾ ਕਬਜ਼ੇ ਵਿੱਚ ਲੈਣਾ ਸੀ ਤਾਂ ਦਸ ਰੁਪਏ ਦਾ ਮਿਲਣਾ ਸੀ, ਕਿਤੇ ਸੌ ਰੁਪਏ ਦਾ ਮਿਲਣਾ ਸੀ। ਉਧਰੋਂ ਰੈਵਨਿਊ ਵਧੀ ਜਾ ਰਿਹਾ, ਅੰਗਰੇਜ਼ਾਂ ਨੇ ਰੈਵਨਿਊ ਵਧਾ ਦਿੱਤਾ ਕਿ ਤੁਹਾਡਾ ਮਾਲੀਆ ਵਧਾਉਣਾ, ਸਾਨੂੰ ਪੈਸੇ ਹੋਰ ਦਿਓ। ਉਹ ਲੋਕਾਂ ਤੋਂ ਮਾਲੀਆ ਚੁਕਾ ਨਹੀਂ ਸੀ ਹੁੰਦਾ, ਜ਼ਮੀਨਾਂ ਗਹਿਣੇ ਹੋਣ ਲੱਗ ਪਈਆਂ। ਅਠਾਰਾਂ ਸੌ ਸੱਤਰ ਦੇ ਵਿੱਚ ਤਕਰੀਬਨ ਇੱਕ ਪੁਆਇੰਟ ਦੋ ਮਿਲੀਅਨ ਏਕੜ ਜ਼ਮੀਨ ਗਹਿਣੇ ਚਲੀ ਗਈ। ਅਠਾਰਾਂ ਸੌ ਇਕਾਨਵੇਂ ਵਿੱਚ ਇਹ ਚਾਰ ਮਿਲੀਅਨ ਏਕੜ ਹੋ ਗਈ। ਜ਼ਮੀਨਾਂ ਵਿਕ ਗਈਆਂ, ਸ਼ਾਹੂਕਾਰਾਂ ਨੇ ਕਬਜ਼ੇ 'ਚ ਲੈ ਲਈਆਂ ਆਪਣੇ ਦੇ ਵਿੱਚ।
ਉੱਨੀ ਸੌ ਤਿੰਨ ਤੱਕ ਜਾਂਦੇ ਜਾਂਦੇ ਤਿੰਨ ਸੌ ਸੱਠ ਪਰਸੈਂਟ ਜ਼ਮੀਨਾਂ ਇੰਨਾ ਵੱਧ ਗਿਆ ਸੀ ਕਿ ਜ਼ਮੀਨਾਂ ਜਾਣ ਲੱਗ ਗਈਆਂ। ਉਧਰੋਂ ਪੰਜਾਬ ਦੇ ਵਿੱਚ ਉੱਨੀ ਸੌ ਪੰਜ ਤੇ ਛੇ ਦੇ ਵਿੱਚ ਕਾਲ ਪੈ ਗਿਆ, ਭੁੱਖਮਰੀ ਪੈ ਗਈ, ਪੰਜਾਬ ਦੀ ਹਾਲਤ ਬਹੁਤ ਬੁਰੀ ਹੋ ਗਈ, ਲੋਕ ਭੱਜਣੇ ਸ਼ੁਰੂ ਹੋ ਗਏ। ਭੱਜਦੇ ਭੱਜਦੇ ਤੁਸੀਂ ਦੇਖੋ ਕਿ ਅਸੀਂ ਕਹਿੰਦੇ ਆ ਅਠਾਰਾਂ ਸੌ ਨੜਿਨਵੇਂ ਅਤੇ ਉੱਨੀ ਸੌ ਇੱਕ ਤੱਕ ਇੱਧਰ ਆਉਣੇ ਸ਼ੁਰੂ ਹੋ ਗਏ ਕੈਨੇਡਾ ਅਮਰੀਕਾ ਦੇ ਵਿੱਚ। ਉੱਨੀ ਸੌ ਇੱਕ ਚ ਕੈਨੇਡਾ 'ਚ ਪਹਿਲੀ ਵਾਰੀ ਆਏ। ਉੱਨੀ ਸੌ ਸੱਤ ਤੇ ਅੱਠ ਦੋ ਸਾਲ ਅਜਿਹੇ ਸੀ ਕੈਨੇਡਾ ਦੇ ਵਿੱਚ ਉੱਨੀ ਸੌ ਅੱਠ ਤੱਕ ਬਵੰਜਾ ਸੌ ਵਿਅਕਤੀ ਪੰਜਾਬੀ ਆਇਆ, ਭਾਰਤੀ ਆਇਆ। ਭਾਰਤੀਆਂ ਚੋਂ ਬਾਕੀ ਤਾਂ ਹੈ ਨਹੀਂ ਸੀ, ਸਾਰੇ ਪੰਜਾਬੀ ਸੀ, ਮੋਸਟਲੀ ਪੰਜਾਬੀਆਂ ਚੋਂ ਵੀ ਸਿੱਖ ਸੀ। ਬਵੰਜਾ ਸੌ ਦੇ ਵਿੱਚੋਂ ਸੰਤਾਲੀ ਸੌ ਪੰਜਾਹ ਵਿਅਕਤੀ ਸਿਰਫ ਉੱਨੀ ਸੌ ਸੱਤ ਤੇ ਅੱਠ ਚ ਆਏ। ਕਿਉਂ? ਕਿਉਂਕਿ ਉੱਨੀ ਸੌ ਪੰਜ ਤੇ ਛੇ ਚ ਕਾਲ ਵੀ ਪੈ ਗਿਆ, ਉੱਥੋਂ ਦੇ ਕਿਸਾਨ ਕਰਜ਼ਾਈ ਵੀ ਹੋ ਗਏ, ਕਿਸਾਨਾਂ ਤੋਂ ਮਾਲੀਆ ਨਹੀਂ ਸੀ ਦੇ ਹੁੰਦਾ, ਉਹਨਾਂ ਨੂੰ ਘਰ ਛੱਡ ਕੇ ਭੱਜਣਾ ਪਿਆ। ਆਉਣਾ ਕਿੱਥੇ ਸੀ? ਪਹਿਲਾਂ ਬਰਮਾ 'ਚ ਵੀ ਬਹੁਤ ਗਏ, ਚੀਨ 'ਚ ਵੀ ਗਏ, ਹੋਰਾਂ ਦੇਸ਼ਾਂ 'ਚ ਵੀ ਗਏ, ਸਿੰਗਾਪੁਰ ਵੀ ਗਏ, ਪਰ ਕੈਨੇਡਾ ਮੁੱਖ ਰੂਪ 'ਚ ਆਏ। ਜਦੋਂ ਇੰਨੇ ਲੋਕ ਆਉਣ ਲੱਗ ਪਏ, ਕੈਨੇਡਾ ਵਾਲਿਆਂ ਨੇ ਉੱਨੀ ਸੌ ਅੱਠ 'ਚ ਕਾਨੂੰਨ ਬਣਾਤਾ ਕੰਟੀਨਿਊਸ ਜਰਨੀ ਦਾ ਕਿ ਜਿਹੜੇ ਲਗਾਤਾਰ ਜਹਾਜ਼ ਚੜ੍ਹ ਕੇ ਆਉਣਗੇ ਸਿਰਫ ਉਹਨਾਂ ਨੂੰ ਐਂਟਰ ਕਰਨ ਦੇਵਾਂਗੇ। ਤਾਂ ਹੀ ਕਾਮਾਗਾਟੂ ਕਾਮਾਗਾਟਾ ਮਾਰੂ ਦੀ ਘਟਨਾ ਵਾਪਰੀ, ਜਿਹਨੂੰ ਅੱਜ ਕੱਲ੍ਹ ਨਾਨਕੇ ਜਹਾਜ਼ ਦੇ ਨਾਂ ਨਾਲ ਜਾਣਨ ਲੱਗ ਲੱਗ ਪਏ ਨੇ। ਤਾਂ ਉਹ ਘਟਨਾ ਆਪਣੇ ਆਪ 'ਚ ਫਿਰ ਗਦਰੀ ਬਾਬਿਆਂ ਦੇ ਕੰਮ ਆਈ ਬਾਅਦ ਦੇ ਵਿੱਚ, ਕਿਉਂਕਿ ਜਦੋਂ ਉੱਨੀ ਸੌ ਚੌਦਾਂ 'ਚੋਂ ਵਾਪਸ ਗਏ, ਇੱਧਰੋਂ ਉੱਨੀ ਸੌ ਚੌਦਾਂ 'ਚ ਇੱਧਰ ਐਲਾਨ ਹੋ ਗਿਆ ਸੀ ਕਿ ਆਪਾਂ ਵਾਪਸ ਜਾਣਾ ਇੰਡੀਆ ਦੇ ਵਿੱਚ, ਤਾਂ ਉਹ ਇੱਕ ਘਟਨਾ ਸੀ ਉੱਨੀ ਸੌ ਅੱਠ ਦੀ। ਉਦੋਂ ਬਾਅਦ ਬਹੁਤ ਘੱਟ ਲੋਕ ਸੀ ਜਿਹੜੇ ਕਿ ਕੈਨੇਡਾ ਆਏ, ਕਿਉਂਕਿ ਉਹਨਾਂ ਨੇ ਰੋਕ ਤੇ ਸਾਰੇ। ਫਿਰ ਉਹ ਅਮਰੀਕਾ ਦੇ ਐਂਟਰ ਹੋਣ ਲੱਗ ਪਏ। ਕੈਨੇਡਾ 'ਚੋਂ ਵੀ ਬਹੁਤ ਸਾਰੇ ਲੋਕ ਅਮਰੀਕਾ 'ਚ ਦਾਖਲ ਹੋ ਗਏ। ਅਮਰੀਕਾ 'ਚ ਤਕਰੀਬਨ ਉੱਨੀ ਸੌ ਤੇਰਾਂ ਤੱਕ ਸੱਤ ਹਜ਼ਾਰ ਵਿਅਕਤੀ, ਜਿਹੜਾ ਡਾਟਾ ਜਿੰਨਾ ਕੁ ਮੈਂ ਦੇਖਿਆ, ਉੱਨੀ ਸੌ ਤੇਰਾਂ ਤੱਕ ਅਮਰੀਕਾ ਵਿੱਚ ਸੱਤ ਹਜ਼ਾਰ ਵਿਅਕਤੀ ਭਾਰਤ 'ਚੋਂ ਆ ਚੁੱਕਿਆ ਸੀ। ਹੁਣ ਦੂਜੀ ਗੱਲ, ਉਹ ਆਏ ਤਾਂ ਇੱਥੇ ਕਮਾਈ ਕਰਨ ਸੀ, ਪੈਸੇ ਕਮਾਉਣ ਸੀ, ਤਾਂ ਜੋ ਪਿੱਛੇ ਗਰੀਬੀ ਦੂਰ ਕੀਤੀ ਜਾ ਸਕੇ, ਪਰ ਇੱਥੇ ਆ ਕੇ ਕੀ ਦੇਖਦੇ ਆ ਇੱਥੇ, ਜਿਹਦੇ ਕਰਕੇ ਉਹਨਾਂ ਦੀ ਭਾਵਨਾ ਫਿਰ ਉਤਪੰਨ ਹੁੰਦੀ ਹੈ ਕਿ ਇਹਦੇ ਨਾਲੋਂ ਤਾਂ ਆਪਣਾ ਦੇਸ਼ ਹੀ ਆਪਾਂ ਆਜ਼ਾਦ ਕਰਾ ਲਈਏ ਤੇ ਚੰਗੀ ਗੱਲ ਹੈ। ਉਹ ਭਾਵਨਾ ਇੱਥੇ ਆ ਕੇ ਦੇਖਦੇ ਆ ਕਿ ਉਹ ਜ਼ਮੀਨ ਦੇ ਮਾਲਕ ਨਹੀਂ ਬਣ ਸਕਦੇ, ਇੱਥੋਂ ਦੇ ਸਿਟੀਜ਼ਨ ਨਹੀਂ ਬਣ ਸਕਦੇ। ਅਠਾਰਾਂ ਸੌ ਸੱਤਰ ਦਾ ਕਾਨੂੰਨ ਇੱਥੇ ਕਹਿ ਰਿਹਾ ਹੈ ਕਿ ਸਿਰਫ ਜਿਹੜੇ ਅਮਰੀਕਾ ਦੇ ਲੋਕ ਨੇ ਜਾਂ ਅਫਰੀਕਾ ਤੋਂ ਆਏ ਹੋਏ ਨੇ ਉਹਨਾਂ ਨੂੰ ਨਾਗਰਿਕਤਾ ਦੇਣੀ ਹੈ, ਦੂਜਿਆਂ ਨੂੰ ਦੇਣੀ ਕੋਈ ਨਹੀਂ। ਉੱਨੀ ਸੌ ਤੇਰਾਂ ਦੇ ਵਿੱਚ ਇੱਥੇ ਸਾਨੂੰ ਤੁਹਾਨੂੰ ਤਾਂ ਜ਼ਿਆਦਾ ਪਤਾ ਹੋਊਗਾ, ਇੱਥੇ ਰਹਿੰਦੇ ਹੋ ਤੁਸੀਂ, ਅਲਾਈਨ ਲੈਂਡ ਐਕਟ ਬਣਿਆ, ਤੁਸੀਂ ਜ਼ਮੀਨ ਦੇ ਮਾਲਕ ਨਹੀਂ ਬਣ ਸਕਦੇ। ਹੁਣ ਜਦੋਂ ਇੱਥੇ ਵਿਅਕਤੀ ਆ ਗਿਆ, ਉਹਨਾਂ ਨਾਲ ਵਿਤਕਰਾ ਹੋ ਰਿਹਾ ਹੈ। ਜਿਹੜੇ ਇੱਥੋਂ ਦੇ ਮਜ਼ਦੂਰ ਨੇ ਉਹਨਾਂ ਨੂੰ ਤਨਖਾਹ ਜਾਂ ਪੈਸਾ ਵੱਧ ਮਿਲ ਰਿਹਾ ਹੈ, ਜਿਹੜੇ ਉੱਥੋਂ ਆਏ ਨੇ ਉਹਨਾਂ ਨੂੰ ਘੱਟ ਮਿਲ ਰਿਹਾ ਹੈ। ਇੱਥੇ ਵਾਲੇ ਮਜ਼ਦੂਰ ਇਹ ਸਮਝਣ ਲੱਗ ਪਏ ਕਿ ਇਹ ਸਾਡੇ ਸ਼ਰੀਕ ਕਿੱਥੋਂ ਆ ਗਏ, ਜਿਵੇਂ ਪੰਜਾਬ 'ਚ ਭਾਈਆਂ ਨੂੰ ਸਮਝਣ ਲੱਗ ਜਾਂਦੇ ਆ ਉੱਥੋਂ ਦੇ ਮਜ਼ਦੂਰ। ਉਹਨਾਂ ਦੀਆਂ ਲੜਾਈਆਂ ਵੀ ਹੋਈਆਂ। ਬੈਲਿੰਗਮ ਦੇ ਵਿੱਚ ਸਾਨੂੰ ਪਤਾ ਹੈ ਕਿ ਉੱਨੀ ਸੌ ਅੱਠ ਦੇ ਵਿੱਚ ਜਿਹੜਾ ਕੈਨੇਡਾ ਦੇ ਨਾਲ ਲੱਗਦਾ ਸ਼ਹਿਰ ਹੈ, ਉੱਥੇ ਚਾਰ ਪੰਜ ਸੌ ਗੋਰਾ ਇਕੱਠਾ ਹੋ ਕੇ ਆ ਗਿਆ ਤੇ ਉਹਨਾਂ ਨੇ ਆਪਣੇ ਭਾਰਤੀ ਜਿਹੜੇ ਮਜ਼ਦੂਰ ਸੀ ਘਰਾਂ ਚੋਂ ਘਰ ਕਰਕੇ ਬਹੁਤ ਕੁੱਟੇ ਤੇ ਭਜਾ ਤੇ ਉੱਥੋਂ।
ਯੈਲੋ ਪੈਰਲ ਨਾਂ ਦੀ ਇੱਕ ਮੂਵਮੈਂਟ ਚਲਾਈ ਉਹਨਾਂ ਨੇ। ਇਹਦਾ ਭਾਵ ਉਧਰੋਂ ਵੀ ਵਿਤਕਰਾ ਹੋਣ ਲੱਗ ਪਿਆ, ਇੱਥੋਂ ਦੇ ਲੋਕਾਂ ਦੇ ਪ੍ਰਤੀ ਨਫ਼ਰਤ ਵੀ ਸਾਡੇ ਮਨਾਂ 'ਚ ਆ ਗਈ, ਮਜ਼ਦੂਰੀ ਵੀ ਘੱਟ ਮਿਲਣ ਲੱਗ ਪਈ, ਇੱਥੇ ਨਾ ਜ਼ਮੀਨ ਆਪਦੇ ਮਾਲਕ ਨਹੀਂ ਸੀ ਬਣ ਸਕਦੇ, ਤਾਂ ਕਿੰਨੀਆਂ ਤੁਸੀਂ ਨਾਗਰਿਕ ਨਹੀਂ ਬਣ ਸਕਦੇ। ਜਦੋਂ ਇੰਨੀਆਂ ਦਿੱਕਤਾਂ ਆ ਗਈਆਂ, ਉਹਨਾਂ ਨੇ ਸੋਚਿਆ ਵੀ ਇਹ ਨਹੀਂ ਗੱਲ ਬਣਨੀ, ਇਹਦੇ ਨਾਲੋਂ ਤਾਂ ਬਿਹਤਰ ਆਪਾਂ ਆਪਣਾ ਦੇਸ਼ ਆਜ਼ਾਦ ਕਰਾਓ। ਇਹ ਭਾਵਨਾ ਸੀ ਜਿਹੜੀ ਕਿ ਇੱਥੇ ਸੈਕਰਾਮੈਂਟੋ ਦੇ ਏਰੀਆ ਦੇ ਵਿੱਚ, ਸਟਾਕਟਨ ਦੇ ਏਰੀਆ ਵਿੱਚ, ਹੋਲਟ ਦੇ ਏਰੀਆ ਦੇ ਵਿੱਚ ਉਹਨਾਂ ਗਦਰੀ ਬਾਬਿਆਂ ਦੇ ਮਨ ਦੇ ਵਿੱਚ ਪੈਦਾ ਹੋਈ। ਫਿਰ ਇੱਥੇ ਸਾਨੂੰ ਪਤਾ ਕਿ ਜਵਾਲਾ ਸਿੰਘ ਹੋਣੀ, ਵਿਸਾਖਾ ਸਿੰਘ ਹੋਣੀ, ਪੰਜ ਸੌ ਏਕੜ ਉਹਨਾਂ ਨੇ ਲੀਜ਼ ਤੇ ਲਿਆ, ਕਿਉਂਕਿ ਮਾਲਕ ਤਾਂ ਬਣ ਨਹੀਂ ਸੀ ਸਕਦੇ। ਉੱਥੇ ਆਲੂ ਬੀਜਣ ਲੱਗੇ। ਅਸੀਂ ਕੱਲ੍ਹ ਜਾ ਕੇ ਆਏ ਸੀ ਉੱਥੇ, ਅਸੀਂ ਸੋਚਿਆ ਵੀ ਆਲੂ ਕਿਉਂ ਬੀਜਦੇ ਆ, ਆ ਫਰਿਜ਼ਨੋ ਵਾਲੀ ਸਾਈਡ ਤੇ ਤਾਂ ਇੰਨੇ ਇੰਨੇ ਬਦਾਮਾਂ ਦੇ ਬਾਗ ਨੇ ਜਾਂ ਹੋਰ ਬਾਗ ਨੇ, ਉਹ ਬਾਗ ਕਿਉਂ ਨਹੀਂ ਲਾਉਂਦੇ ਇੱਥੇ? ਪਤਾ ਲੱਗਿਆ ਉੱਥੋਂ ਸਾਨੂੰ ਗੁਰਲਿੰਦਰ ਨੇ ਵੀ ਦੱਸਿਆ ਕਿ ਇੱਥੇ ਦੋ ਦਰਿਆਵਾਂ ਦਾ ਵਿਚਾਲਲਾ ਏਰੀਆ, ਜੇ ਥੋੜ੍ਹਾ ਜਿਹਾ ਡੂੰਘਾ ਚੱਲ ਜੇ ਬੂਟਾ ਤਾਂ ਸੁੱਕ ਜਾਂਦਾ, ਇਸ ਕਰਕੇ ਉੱਥੇ ਟਮਾਟਰ ਤੇ ਆਲੂ ਹੀ ਹੋ ਸਕਦੇ ਸੀ, ਤਾਂ ਉਹ ਆਲੂ ਬੀਜਦੇ ਸੀ। ਰੇਲਵੇ ਲਾਈਨ ਆਉਂਦੀ ਸੀ, ਉੱਥੋਂ ਆਲੂ ਵੇਚਦੇ ਸੀ। ਚਲੋ ਬਾਅਦ ਦੇ ਵਿੱਚ ਫਿਰ ਉੱਥੋਂ ਉਹਨਾਂ ਦੀ ਭਾਵਨਾ ਇਸ ਕਰਕੇ ਪੈਦਾ ਹੋਈ ਕਿ ਸਾਨੂੰ ਦੇਸ਼ ਆਜ਼ਾਦ ਕਰਾਉਣਾ ਚਾਹੀਦਾ। ਇਹ ਤਾਂ ਸਿਰਫ ਮੈਂ ਇੱਕ ਪੁਆਇੰਟ ਦੱਸਿਆ ਕਿ ਉਹਨਾਂ 'ਚ ਇਹ ਭਾਵਨਾ ਕਿਉਂ ਪੈਦਾ ਹੋਈ ਕਿ ਸਾਨੂੰ ਦੇਸ਼ ਆਜ਼ਾਦ ਹੋਣਾ ਚਾਹੀਦਾ। ਦੂਜਾ ਪੱਖ ਕੀ ਕੀਤਾ ਜਾਵੇ ਇਹਦੇ ਲਈ, ਫਿਰ ਇੱਕ ਹੋਰ ਨਵਾਂ ਪੱਖ ਆ ਗਿਆ ਉਧਰੋਂ ਵੀ ਹੁਣ ਕਰਨਾ ਕੀ ਚਾਹੀਦਾ, ਆਪਾਂ ਨੂੰ ਸਟਰਗਲ ਕਰਨੀ ਚਾਹੀਦੀ ਹੈ। ਫਿਰ ਅਸੀਂ ਦੇਖਿਆ ਕਿ ਉਹਨਾਂ ਨੇ ਹਿੰਦੁਸਤਾਨ ਪੈਸੀਫਿਕ ਪਾਰਟੀ ਬਣਾਈ, ਬਾਅਦ ਚ ਉਹਦਾ ਨਾਂ ਹਿੰਦੀ ਐਸੋਸੀਏਸ਼ਨ ਰੱਖ ਲਿਆ ਉੱਨੀ ਸੌ ਤੇਰਾਂ ਦੇ ਵਿੱਚ, ਪਹਿਲਾਂ ਵੀ ਗੱਲ ਹੋ ਕੇ ਹਟੀ ਹੈ। ਤਾਂ ਉਹ ਉਹਨਾਂ ਨੇ ਪਰਪਸ ਰੱਖਿਆ ਕਿ ਆਪਾਂ ਦੇਸ਼ ਨੂੰ ਆਜ਼ਾਦ ਕਰਾਉਣਾ, ਆਪਣਾ ਇੱਕ ਸੰਵਿਧਾਨ ਬਣਾਇਆ। ਆਹ ਜਿਹੜਾ ਹੁਣ ਇਹਨਾਂ ਨੇ ਪੰਫਲੇਟ ਵੰਡਿਆ, ਇਹਦੇ ਵਿੱਚ ਵੀ ਗਦਰ ਪਾਰਟੀ ਦੇ ਸੰਵਿਧਾਨ ਦੀਆਂ ਉਹ 'ਚ ਦਸ ਕੁ ਗੱਲਾਂ ਲਿਖੀਆਂ ਹੋਈਆਂ ਨੇ। ਦਸਵੀਂ ਗੱਲ 'ਚੋਂ ਉਹਨਾਂ ਨੇ ਕਿਹਾ ਜਿਹੜੀ ਬਹੁਤ ਇੰਪੋਰਟੈਂਟ ਹੈ, ਜਿਹਦਾ ਅੱਜ ਕੱਲ੍ਹ ਪ੍ਰਚਾਰ ਸਗੋਂ ਵੱਧ ਹੁੰਦਾ ਹੈ। ਕਹਿੰਦੇ ਸੀ ਵੀ ਜਿਹੜਾ ਧਰਮ ਹੈ ਇਹ ਹਰ ਵਿਅਕਤੀ ਦਾ ਨਿੱਜੀ ਮਸਲਾ ਹੈ, ਆਪਣੀਆਂ ਮੀਟਿੰਗਾਂ ਦੇ ਵਿੱਚ, ਆਪਣੀਆਂ ਡਿਸਕਸ਼ਨ ਦੇ ਵਿੱਚ ਤੁਸੀਂ ਧਰਮ ਤੇ ਡਿਸਕਸ਼ਨ ਨਹੀਂ ਕਰੋਗੇ। ਆਪਣਾ ਇੱਕੋ ਇੱਕ ਪਰਪਸ ਹੈ ਦੇਸ਼ ਨੂੰ ਆਜ਼ਾਦ ਕਰਾਉਣਾ। ਕਿਵੇਂ ਆਜ਼ਾਦ ਕਰਾਉਣਾ? ਹਥਿਆਰਬੰਦ ਲੜਾਈ ਲੜਨੀ ਹੈ, ਹਥਿਆਰ ਚੁੱਕਣੇ ਹੈ। ਤੀਜੀ ਗੱਲ, ਆਪਾਂ ਅਖਬਾਰ ਕੱਢਾਂਗੇ, ਪ੍ਰੋਪੇਗੈਂਡਾ ਕਰਾਂਗੇ, ਜਿੰਨੇ ਦੁਨੀਆ 'ਚ ਬੈਠੇ ਪੰਜਾਬੀ ਲੋਕ ਨੇ ਜਾਂ ਭਾਰਤੀ ਲੋਕ ਨੇ ਉਹਨਾਂ ਨੂੰ ਸੱਦਾ ਦੇਵਾਂਗੇ, ਇੰਡੀਆ ਜਾਵਾਂਗੇ, ਲੜਾਈ ਲੜਾਂਗੇ, ਅੰਗਰੇਜ਼ਾਂ ਨੂੰ ਮਾਰਾਂਗੇ, ਮਾਰ ਕੇ ਕੱਢਾਂਗੇ ਤੇ ਆਜ਼ਾਦ ਹੋਵਾਂਗੇ। This was the purpose. ਇਹ ਉਹਨਾਂ ਦਾ ਮੇਨ ਮੰਤਵ ਸੀ ਜਿਹਦੇ ਕਰਕੇ ਇਹ ਸਾਰਾ ਸੰਘਰਸ਼ ਹੋਇਆ। ਪਰ ਹੁਣ ਪਾਰਟੀ ਬਣਦੀ ਹੈ ਉੱਨੀ ਸੌ ਤੇਰਾਂ 'ਚ, ਇੱਕ ਨਵੰਬਰ ਉੱਨੀ ਸੌ ਤੇਰਾਂ ਨੂੰ ਅਖਬਾਰ ਨਿਕਲਦਾ ਗਦਰ, ਚੌਦਾਂ ਚੋਂ ਵਾਪਸ ਹੋ ਜਾਂਦੇ ਨੇ। ਇੰਨੀ ਛੋਟੀ ਜੀ, ਕਦੇ ਸੋਚਿਆ ਵੀ ਇੱਕ ਸਾਲ ਦੇ ਵਿੱਚ ਕੋਈ ਪਾਰਟੀ ਬਣ ਵੀ ਜਾਵੇ, ਲਹਿਰ ਵੀ ਬਣ ਜਾਵੇ ਤੇ ਜਾ ਕੇ ਆਜ਼ਾਦੀ ਦੀ ਲੜਾਈ ਵੀ ਲੜ ਪਵੇ? ਇੰਨੀ ਕਾਹਲ ਕਿਉਂ ਕੀਤੀ? ਪੰਜ ਚਾਰ ਸਾਲ ਇੱਥੇ ਆਰਗੇਨਾਈਜੇਸ਼ਨ ਕ੍ਰੀਏਟ ਕਰ ਲੈਂਦੇ ਤਾਂ ਹੋ ਸਕਦਾ ਵੱਧ ਸਫਲਤਾ ਮਿਲਦੀ। ਅਜਿਹਾ ਕਿਉਂ ਨਾ ਹੋ ਸਕਿਆ? ਕਿਉਂਕਿ ਇੱਕ ਮੌਕਾ ਹੀ ਅਜਿਹਾ ਬਣ ਗਿਆ। ਜਰਮਨ ਚੋਂ ਲਾਲਾ ਹਰਦਿਆਲ ਆਇਆ ਸੀ ਇਕੱਤੀ ਦਸੰਬਰ ਉੱਨੀ ਸੌ ਚੌਦਾਂ, ਉਹ ਆ ਕੇ ਕਹਿੰਦਾ ਹੈ, ਕਹਿੰਦਾ ਵੀ ਲੜਾਈ ਲ- ਲੱਗਣ ਵਾਲੀ ਹੈ। ਇਕੱਤੀ ਦਸੰਬਰ ਉੱਨੀ ਸੌ ਤੇਰਾਂ ਨੂੰ ਹੀ ਉਹਨੇ ਦੱਸਤਾ ਸੀ ਕਿ ਜਰਮਨ ਤਿਆਰੀ ਕਰ ਰਿਹਾ ਹੈ, ਦੁਨੀਆ ਦੀ ਲੜਾਈ ਲੱਗ ਸਕਦੀ ਹੈ। ਚਲੋ, ਸਾਨੂੰ ਪਤਾ ਸਾਰਿਆਂ ਨੂੰ ਕਿ ਫਰਵਰੀ ਉੱਨੀ ਸੌ ਚੌਦਾਂ ਦੇ ਵਿੱਚ ਲੜਾਈ ਸ਼ੁਰੂ ਹੋ ਗਈ। ਸਤੰਬਰ ਉੱਨੀ ਸੌ ਚੌਦਾਂ ਚ ਲੜਾਈ ਬਹੁਤ ਭਖ ਗਈ, ਤਾਂ ਇਹਨਾਂ ਨੇ ਇੱਕਦਮ ਫੈਸਲਾ ਕੀਤਾ ਕਿ ਹੁਣ ਆਹ ਮੌਕਾ ਹੈ, ਆਪਾਂ ਚੱਲੀਏ, ਉੱਥੇ ਜਾ ਕੇ ਜੰਗ ਲੜੀਏ। ਅੰਗਰੇਜ਼ ਤਾਂ ਬਿਜ਼ੀ ਹੋ ਗਏ ਲੜਾਈਆਂ ਦੇ ਵਿੱਚ। ਬਹੁਤ ਸਾਰੇ ਗੋਰੇ ਫੌਜੀ ਭਾਰਤ ਚੋਂ ਉਹਨਾਂ ਨੇ ਵਾਪਸ ਯੂਰਪ ਦੇ ਵਿੱਚ ਬੁਲਾ ਲਏ। ਭਾਰਤ ਦੀਆਂ ਛਾਉਣੀਆਂ ਦੇ ਵਿੱਚ ਗੋਰੇ ਫੌਜੀਆਂ ਦੀ ਗਿਣਤੀ ਬਹੁਤ ਘਟ ਗਈ। ਇੱਕ ਤਾਂ ਇਹ ਮੌਕਾ ਵੀ ਆਪਾਂ ਨੂੰ ਹੁਣ ਜਾ ਕੇ ਆਪਾਂ ਜਾਵਾਂਗੇ, ਉੱਥੋਂ ਦੇ ਫੌਜੀਆਂ ਛਾਉਣੀਆਂ 'ਚ ਫੌਜੀਆਂ ਨੂੰ ਮਿਲਾਂਗੇ, ਕਿਉਂਕਿ ਇਹਨਾਂ 'ਚ ਵੀ ਬਹੁਤੇ ਫੌਜੀ ਸੀ, ਪੰਜਾਹ ਪਰਸੈਂਟ। ਉਹਨਾਂ ਦੀ ਮੇਨ ਟੇਕ ਹੀ ਫੌਜੀਆਂ ਤੇ ਸੀ। ਤਾਂ ਹੀ ਫੌਜੀਆਂ ਦੀਆਂ ਜਿਹੜੀਆਂ ਛਾਉਣੀਆਂ ਸੀ, ਉਹਨਾਂ ਨੂੰ ਉਹਨਾਂ ਨੇ ਕੰਟੈਕਟ ਕੀਤਾ ਵੱਖਰੇ ਵੱਖਰੀਆਂ ਨੂੰ, ਤਾਂ ਜੋ ਫੌਜੀਆਂ ਨੂੰ ਉਕਸਾਇਆ ਜਾ ਸਕੇ। ਠੀਕ ਹੈ, ਉਹਨੂੰ ਇਹ ਇੱਕ ਮੌਕਾ ਬਹੁਤ ਵਧੀਆ ਸਮਝਿਆ ਗਿਆ। ਦੂਜਾ, ਪੰਜਾਬ ਦੇ ਵਿੱਚ ਥੋੜੀ ਜਿਹੀ ਮਿੱਟੀ ਜ਼ਰਖੇਜ਼ ਸੀ ਰੈਵੋਲੂਸ਼ਨ ਦੇ ਲਈ, ਉਹ ਵੀ ਉਹਨਾਂ ਨੂੰ ਸਮਝ ਆਈ, ਕਿਉਂਕਿ ਉੱਨੀ ਸੌ ਸੱਤ ਦੇ ਵਿੱਚ ਸਰਦਾਰ ਭਗਤ ਸਿੰਘ ਦੇ ਚਾਚਾ ਅਤੇ ਫਾਦਰ ਦੋਨੇ, ਕਿਸ਼ਨ ਸਿੰਘ ਤੇ ਅਜੀਤ ਸਿੰਘ, ਨਾਲ ਲਾਲਾ ਲਾਜਪਤ ਰਾਏ, ਤਿੰਨਾਂ ਨੇ ਰਲ ਕੇ ਇੱਕ ਮੂਵਮੈਂਟ ਖੜੀ ਕੀਤੀ ਸੀ, ਪਗੜੀ ਸੰਭਾਲ ਜੱਟਾ। ਕਿੱਡੀ ਵੱਡੀ ਮੂਵਮੈਂਟ ਬਣੀ ਉਹ। ਆਖਰ ਨੂੰ ਤਿੰਨ ਕਾਨੂੰਨ, ਜਿਨ੍ਹਾਂ ਦਾ ਹੁਣ ਆਹ ਨਵੇਂ ਕਿਸਾਨ ਅੰਦੋਲਨ 'ਚ ਵੀ ਰੌਲਾ ਪਿਆ, ਇਹੀ ਤਿੰਨ ਕਾਨੂੰਨ ਉਦੋਂ ਵੀ ਸੀ, ਉਦੋਂ ਵੀ ਤਿੰਨੇ ਹੀ ਕਾਨੂੰਨ ਸੀ ਉੱਨੀ ਸੌ ਪੰਜ ਤੇ ਛੇ ਦੇ ਵਿੱਚ, ਜਿਹਦੇ ਵਿਰੁੱਧ ਸੰਘਰਸ਼ ਸ਼ੁਰੂ ਹੋਇਆ। ਸੱਤ ਦੇ ਵਿੱਚ ਪਗੜੀ ਸੰਭਾਲ ਮੂਵਮੈਂਟ ਇੰਨੀ ਤਕੜੀ ਹੋ ਗਈ, ਗੋਰੀ ਸਰਕਾਰ ਨੂੰ ਉਹ ਕਾਨੂੰਨ ਵਾਪਸ ਲੈਣੇ ਪਏ। ਲੋਕਾਂ 'ਚ ਹੱਲਾਸ਼ੇਰੀ ਵੱਧ ਗਈ, ਜੋਸ਼ ਵੱਧ ਗਿਆ ਵੀ ਆਪਾਂ ਤਾਂ ਅੰਗਰੇਜ਼ਾਂ ਨੂੰ ਹਰਾ ਸਕਦੇ ਹਾਂ, ਕੱਢ ਸਕਦੇ ਹਾਂ। ਉਸ ਮਾਹੌਲ ਦਾ ਅਸਰ ਵੀ ਗਦਰ ਪਾਰਟੀ ਤੇ ਪਿਆ ਕਿ ਲੋਕ ਥੋੜੇ ਜਿਹੇ ਤਿਆਰ ਹੈਗੇ, ਆਪਣੇ ਨਾਲ ਰਲ ਸਕਦੇ ਆ। ਉਹ ਲੋਕ ਜਿਹੜੇ ਕਿ ਅਜੀਤ ਸਿੰਘ ਤੇ ਕਿਸ਼ਨ ਸਿੰਘ ਜਾਂ ਲਾਲਾ ਲਾਜਪਤ ਰਾਏ ਨੇ ਤਿਆਰ ਕੀਤੇ ਸੀ, ਉਹ ਬਾਅਦ 'ਚ ਗਦਰ ਪਾਰਟੀ ਦੀ ਸਹਾਇਤਾ ਲਈ ਵੀ ਅੱਗੇ ਆਏ। ਇਸ ਕਰਕੇ ਉਹ ਵੀ ਇੱਕ ਮਾਹੌਲ ਸੀ। ਇਹ ਦੋ ਤਿੰਨ ਮਾਹੌਲ ਇਕੱਠੇ ਹੋ ਗਏ ਤਾਂ ਗਦਰ ਪਾਰਟੀ ਦੇ ਇੱਥੇ ਬੈਠੇ ਕਾਰਕੁਨਾਂ ਨੇ ਇਹ ਸੋਚਿਆ ਕਿ ਉੱਥੇ ਚੱਲੀਏ ਅਤੇ ਰੈਵੋਲੂਸ਼ਨ ਖੜਾ ਕਰੀਏ, ਗਦਰ ਖੜਾ ਕਰੀਏ। ਜਿਹੜਾ ਗਦਰ ਪਾਰਟੀ ਹੈ, ਇੱਥੇ ਜਦੋਂ ਇਹਦੀਆਂ ਸੰਮੇਲਨ ਹੋਏ ਸੀ, ਉਹਦਾ ਨਾਮ ਗਦਰ ਪਾਰਟੀ ਨਹੀਂ ਸੀ, ਹਿੰਦੀ ਐਸੋਸੀਏਸ਼ਨ ਸੀ ਉਹਦਾ ਨਾਮ। ਇਹ ਬਾਅਦ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਬਾਈ ਜੂਨ ਉੱਨੀ ਸੌ ਪੰਦਰਾਂ ਨੂੰ ਜਦੋਂ ਲਾਹੌਰ ਕੰਸਪੀਰੇਸੀ ਕੇਸ, ਪਹਿਲਾ ਫਸਟ ਕੇਸ, ਕਈ ਚੱਲੇ ਸੀ ਲਾਹੌਰ ਕੰਸਪੀਰੇਸੀ ਕੇਸ, ਫਸਟ ਕੇਸ ਦੇ ਵਿੱਚ ਇੱਕ ਗਵਾਹੀ ਹੋਈ ਸੀ ਬਾਈ ਜੂਨ ਉੱਨੀ ਸੌ ਪੰਦਰਾਂ ਨੂੰ। ਜਗਤ ਰਾਜ ਨਾਂ ਦਾ ਇੱਕ ਗਦਰੀ ਸੀ, ਉਹਨੇ ਗਵਾਹੀ ਦਿੱਤੀ ਸੀ ਵੀ ਗਦਰ ਅਖਬਾਰ ਤਾਂ ਬਹੁਤ ਚੱਲ ਗਿਆ, ਸਾਰੀ ਦੁਨੀਆ 'ਚ ਗਦਰ ਗਦਰ ਹੋਈ ਪਈ ਹੈ। ਉਹ ਹਿੰਦੀ ਐਸੋਸੀਏਸ਼ਨ ਨੂੰ ਭੁੱਲ ਗਏ ਲੋਕ, ਉਹ ਗਦਰ ਨੂੰ, ਉਹ ਪਾਰਟੀ ਨੂੰ ਗਦਰ ਪਾਰਟੀ ਕਹਿਣ ਲੱਗ ਗਏ। ਇਸ ਤਰ੍ਹਾਂ ਗਦਰ ਪਾਰਟੀ, ਇੱਥੇ ਕੋਈ ਨਾਂ ਨਹੀਂ ਸੀ ਉਹਦਾ ਸਪੈਸ਼ਲ ਗਦਰ ਪਾਰਟੀ, ਗਦਰ ਪਾਰਟੀ ਨਾਂ ਅਖਬਾਰ ਕਰਕੇ ਪੈ ਗਿਆ ਸੀ। ਇਹ ਇਹ ਵੀ ਸਾਨੂੰ ਰਿਸਰਚ ਦੇ ਵਿੱਚੋਂ ਕਾਫੀ ਹੱਦ ਤੱਕ ਪਤਾ ਲੱਗਿਆ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਗਦਰ ਅਖਬਾਰ ਦੀ ਕਾਪੀਆਂ ਜਿਹੜੀਆਂ ਛਪਦੀਆਂ ਸੀ, ਇੱਥੇ ਕੱਲ੍ਹ ਅਸੀਂ ਦੇਖ ਕੇ ਆਏ ਸੀ ਸੈਕਰਾਮੈਂਟੋ ਆਪਣੀ ਸਟਾਕਟਨ ਦੇ ਵਿੱਚ, ਉਹ ਪ੍ਰੈਸ ਜਿਹਦੇ ਵਿੱਚ ਉਹ ਕਾਪੀਆਂ ਛਾਪੀਆਂ ਜਾਂਦੀਆਂ ਸੀ, ਕਿਵੇਂ ਉਹ ਮਿਹਨਤ ਕੀਤੀ ਹੋਣੀ ਹੈ ਉਹਨਾਂ ਨੇ, ਸਲਾਮ ਕੀਤਾ ਸੀ ਉਸ ਮਸ਼ੀਨ ਨੂੰ ਜਿੱਥੇ ਉਹ ਛਪਦੀਆਂ ਸੀ। ਪੱਚੀ ਸੌ ਕਾਪੀ ਪੰਜਾਬੀ 'ਚ ਛਪਦੀ ਸੀ, ਦੋ ਹਜ਼ਾਰ ਕਾਪੀ ਉਰਦੂ 'ਚ ਛਪਦੀ ਸੀ। ਹਫ਼ਤਾਵਾਰੀ ਹੁੰਦਾ ਸੀ ਮੋਸਟਲੀ ਉਹ। ਉਹਦੇ 'ਚ ਲੇਖ ਵੀ, ਕਵਿਤਾਵਾਂ ਵੀ, ਗੀਤ ਵੀ, ਨਾਅਰੇ ਵੀ, ਸ਼ਲੋਕ ਵੀ, ਜਿਹੜਾ ਵੀ ਤੁਹਾਨੂੰ ਹੱਲਾਸ਼ੇਰੀ ਦੇ ਸਕਦਾ ਉਹ ਸਾਰਾ ਕੁਝ ਉਹਦੇ 'ਚ ਹੁੰਦਾ ਸੀ। ਚੱਕ ਦੋ ਹਥਿਆਰ ਇਕੱਠੇ ਕਰ ਲਓ, ਗਦਰ ਨਾਲ ਆਪਾਂ ਅੰਗਰੇਜ਼ਾਂ ਨੂੰ ਬਾਹਰ ਕੱਢ ਦੇਣਾ। ਤੁਸੀਂ ਦੇਖੋ ਇੰਨਾ ਜ਼ਿਆਦਾ ਜੋਸ਼ ਸੀ ਉਹਨਾਂ ਦੇ ਵਿੱਚ। ਉਹਨਾਂ ਦਿਨਾਂ ਦੇ ਵਿੱਚ ਤਕਰੀਬਨ ਪੰਦਰਾਂ ਕੁ ਦੇਸ਼ ਸੀ ਜਿੱਥੇ ਪੰਜਾਬੀ ਰਹਿੰਦੇ ਸੀ, ਅੱਜ ਤਾਂ ਇੱਕ ਸੌ ਪੰਜਾਹ 'ਚ ਰਹਿੰਦੇ। ਤਾਂ ਉੱਥੇ ਉਹ ਕਾਪੀਆਂ ਜਾਂਦੀਆਂ ਸੀ, ਕਾਪੀਆਂ ਲੋਕ ਪੜ੍ਹਦੇ ਸੀ, ਲੋਕਾਂ ਨੂੰ ਹੱਲਾਸ਼ੇਰੀ ਮਿਲਦੀ ਸੀ, ਰੈਵੋਲੂਸ਼ਨ ਲਈ ਤਿਆਰ ਹੋ ਜਾਂਦੇ ਸੀ ਇੱਕਦਮ। ਸਾਨੂੰ ਪਤਾ ਹੈ ਕਿ ਸਿੰਗਾਪੁਰ ਤੇ ਬਰਮਾ ਦੇ ਵਿੱਚ ਇੰਡੀਆ ਵਾਲੇ ਗਦਰ ਤੋਂ ਪਹਿਲਾਂ ਫਰਵਰੀ ਦੇ ਸ਼ੁਰੂ 'ਚ ਹੀ ਤਕਰੀਬਨ ਉੱਥੇ ਰਿਵੋਲਟ ਹੋ ਗਿਆ ਸੀ। ਸਿੰਗਾਪੁਰ ਦੇ ਵਿੱਚ ਜਿਹੜੀ ਪਲਟਨ ਸੀ ਭਾਰਤੀ ਫੌਜ ਦੀ, ਉਹਨਾਂ ਨੇ ਬਹੁਤ ਸਾਰੇ ਅੰਗਰੇਜ਼ ਮਾਰਤੇ। ਫਰਵਰੀ ਤੇਰਾਂ ਜਾਂ ਬਾਰਾਂ ਦੀ ਗੱਲ ਹੈ ਮੇਰੇ ਖਿਆਲ। ਉਹਨਾਂ ਨੇ ਫਿਰ ਫੜ ਕੇ ਇਕਤਾਲੀ ਵਿਅਕਤੀਆਂ ਨੂੰ ਸਾਹਮਣੇ ਕੰਧਾਂ ਦੇ ਸਾਹਮਣੇ ਖੜਾ ਕੇ ਗੋਲੀਆਂ ਮਾਰੀਆਂ ਸੀ ਗੋਰਿਆਂ ਨੇ। ਹਾਲੇ ਇੰਡੀਆ ਵਾਲਾ ਗਦਰ ਉਦੋਂ ਸ਼ੁਰੂ ਨਹੀਂ ਸੀ ਹੋਇਆ। ਉਹ ਸਾਰੇ ਦੇ ਸਾਰੇ ਮੁਸਲਮਾਨ ਸੀ, ਇਕਤਾਲੀ ਦੇ ਇਕਤਾਲੀ, ਕਿਉਂਕਿ ਉਹ ਪਲਟਨ ਹੀ ਮੁਸਲਮਾਨਾਂ ਦੀ ਸੀ। ਤਾਂ ਉਹਦੇ ਰੂਪ ਦੇ ਵਿੱਚ ਉਹ ਕਹਿੰਦੇ ਵੀ ਇਹਦਾ ਫਿਰ ਜਦੋਂ ਉਹਦੀ ਰਿਸਰਚ ਕੀਤੀ ਉਹਨਾਂ ਨੇ, ਜਾਂਚ ਕੀਤੀ ਵੀ ਇਹ ਇੰਨੇ ਬਾਗੀ ਕਿਵੇਂ ਹੋ ਗਏ ਸਾਰੇ, ਕਹਿੰਦੇ ਜੀ ਇਹ ਸਾਰੇ ਗਦਰ ਅਖਬਾਰ ਪੜ੍ਹਦੇ ਸੀ। ਹੁਣ ਗਦਰ ਦੇ ਅਖਬਾਰ ਦੇ ਵਿੱਚ ਭਾਵ ਇੰਨਾ ਜੋਸ਼ ਸੀ, ਜਿਹੜਾ ਉਹਨੂੰ ਪੜ੍ਹ ਲੈਂਦਾ ਸੀ, ਤਾਂ ਹੀ ਐਡੀ ਵੱਡੀ ਗਿਣਤੀ ਦੇ ਵਿੱਚ ਅੱਠ ਹਜ਼ਾਰ ਵਿਅਕਤੀ ਵਿਦੇਸ਼ਾਂ ਚੋਂ ਭਾਰਤ 'ਚ ਪਹੁੰਚ ਗਿਆ। ਹੈਰਾਨੀ ਦੇਖੋ ਤੁਸੀਂ, ਆਜ਼ਾਦੀ ਦੇ ਲਈ ਅੱਜ ਵੀ ਬਹੁਤ ਸਾਰੇ ਲੋਕ ਤੰਗ ਰਹੇ ਨੇ ਵਿਅਕਤੀ ਦੀ ਆਜ਼ਾਦੀ ਲਈ, ਪਰ ਉਹਨਾਂ ਦੀ ਕੁਰਬਾਨੀ ਦਾ ਹੱਦ ਦੇਖੋ। ਸਾਰੀਆਂ ਜਾਇਦਾਦਾਂ ਉਹਨਾਂ ਨੇ ਛੱਡੀਆਂ, ਪਰਿਵਾਰ ਛੱਡੇ, ਬਹੁਤਿਆਂ ਨੇ ਤਾਂ ਵਿਆਹ ਤੱਕ ਨਹੀਂ ਕਰਾਇਆ। ਇੰਡੀਆ 'ਚ ਜਦੋਂ ਉਹਨਾਂ ਨੂੰ ਸਜ਼ਾਵਾਂ ਮਿਲੀਆਂ, ਫਾਂਸੀ ਲੱਗੀ, ਉਮਰ ਕੈਦ ਹੋਈ, ਕਾਲੇ ਪਾਣੀ ਗਏ, ਸਭ ਤੋਂ ਵੱਡਾ ਪੱਖ ਹੁੰਦਾ ਸੀ ਜ਼ਮੀਨ ਜ਼ਬਤ। ਉਹਦੇ ਨਾਲ ਜ਼ਮੀਨ ਵੀ ਜ਼ਬਤ ਹੁੰਦੀ ਸੀ ਉਹਨਾਂ ਦੀ। ਅਸੀਂ ਇੱਥੇ ਕਈ ਵਾਰੀ ਛੋਟਾ ਜਿਹਾ ਘਰ ਛੱਡਣ ਨੂੰ ਤਿਆਰ ਨਹੀਂ ਹੁੰਦੇ, ਕਹਿਣ ਨੂੰ ਅਸੀਂ ਕਹਿੰਦੇ ਅਸੀਂ ਬਹੁਤ ਵੱਡੇ ਸ਼ਹੀਦ ਬਣ ਜਾਣਾ ਜੀ, ਆਹ ਕਰ ਦੇਣਾ, ਵਾਹ ਕਰ ਦੇਣਾ, ਇਹ ਸਭ ਕਹਿਣ ਦੀਆਂ ਗੱਲਾਂ ਹੁੰਦੀਆਂ। ਇਹਨਾਂ ਵਰਗਾ ਕੌਣ ਬਣ ਜੂ ਤੇ ਕਿੱਥੇ ਬਣ ਜੂ, ਇਹ ਮੈਨੂੰ ਨਹੀਂ ਹਾਲੇ ਤਾਈਂ ਲੱਗਦਾ ਕੋਈ ਇਸ ਤਰ੍ਹਾਂ ਦੇ ਲੋਕ ਹਾਲੇ ਪੈਦਾ ਹੋਣ ਦੀ ਪੋਸੀਬਿਲਿਟੀ ਹੈਗੀ ਹੈ। ਕਿੰਨੀ ਮਹਾਨ ਸੀ ਉਹਨਾਂ ਦੀ ਦੇਣ। ਤੇ ਬਾਅਦ ਵਿੱਚ ਸੋਹਣ ਸਿੰਘ ਭਕਨੇ ਵਰਗੇ ਅਠਾਨਵੇਂ ਸਾਲ ਦੀ ਉਮਰ ਦੇ ਵਿੱਚ ਇਹ ਬਾਬੇ ਦੀ ਜਾ ਕੇ ਸ਼ਹੀਦ ਮੌਤ ਹੁੰਦੀ ਹੈ। ਐਂਡ ਥੀ ਲੜੀ ਗਿਆ ਬੰਦਾ, ਤੂੰ ਕਮਾਲ ਦੀ ਗੱਲ ਦੇਖੋ। ਤਾਂ ਇਸ ਤਰ੍ਹਾਂ ਦੀਆਂ ਉਹਨਾਂ ਦੀਆਂ ਲਹਿਰਾਂ ਦੇ ਵਿੱਚ ਇਹ ਗਦਰ ਪਾਰਟੀ ਦਾ ਇੱਕ ਪੱਖ ਸੀ। ਕਿਉਂਕਿ ਟਾਈਮ ਬਹੁਤ ਜ਼ਿਆਦਾ, ਮੈਂ ਹੁਣ ਥੋੜ੍ਹੀ ਜਿਹੀ ਗੱਲ ਕਰੂੰ ਉਹਨਾਂ ਦੀ ਦੇਣ ਦੀ ਕਿ ਉਹਨਾਂ ਦੀ ਕੰਟਰੀਬਿਊਸ਼ਨ ਕੀ ਸੀ, ਉਹ ਬਹੁਤ ਵੱਡੀ ਹੈ।
ਇੰਨੀ ਵੱਡੀ ਕੰਟਰੀਬਿਊਸ਼ਨ ਹੈ ਉੱਨੀ ਸੌ ਤੇਰਾਂ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਤੇ ਸੰਤਾਲੀ ਤੋਂ ਬਾਅਦ ਤੱਕ ਵੀ, ਅੱਜ ਤੱਕ ਵੀ ਜਿੰਨੀਆਂ ਉੱਥੇ ਲਹਿਰਾਂ ਪੈਦਾ ਹੁੰਦੀਆਂ ਨੇ, ਹਰ ਲਹਿਰ ਦਾ ਆਈਕਨ ਹੁੰਦਾ ਕਰਤਾਰ ਸਿੰਘ ਸਰਾਭਾ, ਹਰ ਲਹਿਰ ਦਾ ਆਈਕਨ ਹੁੰਦਾ ਭਗਤ ਸਿੰਘ। ਉਹ ਲਹਿਰ ਜਿਹੜੀ ਕਿ ਸੰਘਰਸ਼ ਕਰਨ ਦੇ ਯੋਗ ਆ ਜਾਂ ਸੰਘਰਸ਼ ਕਰਦੀ ਹੈ, ਉਹ ਅੱਜ ਵੀ, ਇਹਦਾ ਭਾਵ ਉਸ ਵੇਲੇ ਦੇ ਵਿਅਕਤੀ ਅੱਜ ਵੀ ਸਾਡੇ ਮਨਾਂ 'ਚ ਨੇ। ਅਸੀਂ ਉਹਨਾਂ ਨੂੰ ਮੂਹਰੇ ਰੱਖ ਕੇ ਚੱਲਦੇ ਹਾਂ ਕਿ ਜੇ ਅਸੀਂ ਲੜਾਈ ਲੜਨੀ ਹੈ ਤਾਂ ਭਗਤ ਸਿੰਘ ਦਾ ਨਾਮ ਲੈਣਾ ਪਊਗਾ, ਕਰਤਾਰ ਸਿੰਘ ਸਰਾਭੇ ਦਾ ਨਾਮ ਲੈਣਾ ਪਊਗਾ, ਤਾਂ ਸਾਨੂੰ ਲੈ ਕੇ ਚੱਲਣਾ ਪਊਗਾ। ਤੁਸੀਂ ਦੇਣ ਦੇਖੋ ਉਹਨਾਂ ਦੀ ਕਿ ਉਹਨਾਂ ਤੋਂ ਬਾਅਦ ਇੱਕ ਭਾਵਨਾ ਕ੍ਰੀਏਟ ਕਰਤੀ ਉਹਨਾਂ ਨੇ ਲੋਕਾਂ ਦੇ ਮਨਾਂ ਦੇ ਵਿੱਚ, ਇੱਕ ਨਵਾਂ ਥਾਟ ਪੈਦਾ ਕਰ ਦਿੱਤਾ ਹਥਿਆਰਬੰਦ ਰੈਵੋਲੂਸ਼ਨ ਦਾ, ਕਿਉਂਕਿ ਉਦੋਂ ਤੱਕ ਦੁਨੀਆ ਵਿੱਚ ਹਾਲੇ ਕੋਈ ਉਸ ਟਾਈਪ ਦਾ ਰੈਵੋਲੂਸ਼ਨ, ਫਰਾਂਸ ਦੀ ਕ੍ਰਾਂਤੀ ਹੋਈ, ਤੁਹਾਡੇ ਅਮਰੀਕਾ ਦਾ ਰੈਵੋਲੂਸ਼ਨ ਹੋਇਆ, ਪਰ ਉਸ ਪੱਧਰ ਦਾ ਆਈਡੀਓਲੋਜੀਕਲ ਰੈਵੋਲੂਸ਼ਨ ਕੋਈ ਨਹੀਂ ਸੀ ਹੋਇਆ ਜਿੱਥੋਂ ਕੋਈ ਸੇਧ ਲੈ ਸਕਦੇ। ਜਿਹੜਾ ਰਸ਼ੀਆ ਦਾ ਰੈਵੋਲੂਸ਼ਨ ਉੱਨੀ ਸੌ ਸਤਾਰਾਂ ਚ ਹੁੰਦਾ ਹੈ, ਇਹ ਤਾਂ ਉਦੋਂ ਪਹਿਲਾਂ ਦੀਆਂ ਗੱਲਾਂ ਨੇ ਨਾ। ਉਹਨਾਂ ਨੂੰ ਨਹੀਂ ਸੀ ਪਤਾ ਕਿ ਕ੍ਰਾਂਤੀਆਂ ਇਹੀਆਂ ਹੀ ਹੁੰਦੀਆਂ ਨੇ, ਥਾਟ ਇਸ ਤਰ੍ਹਾਂ ਨਾਲ ਲਾਗੂ ਕੀਤਾ ਜਾ ਸਕਦਾ। ਇਹਦਾ ਭਾਵ ਉਹਨਾਂ ਦੀ ਆਪਦੀ ਕਾਢ ਸੀ ਕਿ ਆਪਾਂ ਇੱਕ ਇਹੋ ਜਿਹਾ ਸਮਾਜ ਸਿਰਜਣਾ ਹੈ ਜਿਹ 'ਚ ਬਰਾਬਰਤਾ ਹੋਵੇ। ਸਮਾਜਿਕ ਬਰਾਬਰਤਾ ਤੋਂ ਉਹਨਾਂ ਨੇ ਬਹੁਤ ਜ਼ੋਰ ਦਿੱਤਾ, ਧਰਮ ਤੋਂ, ਜਾਤ ਤੋਂ, ਰੰਗ ਤੋਂ, ਨਸਲ ਤੋਂ, ਇਹ ਤੋਂ ਉੱਪਰ ਉੱਠੋ, ਵਿਅਕਤੀ ਬਣੋ, ਮਨੁੱਖ ਬਣੋ, ਮਨੁੱਖ ਦੀ ਆਜ਼ਾਦੀ ਲਈ ਲੜੋ। ਇਹ ਉਹਨਾਂ ਦਾ ਪੈਗਾਮ ਸੀ ਜਿਹਦੇ ਲਈ ਉਹਨਾਂ ਨੇ ਸੰਘਰਸ਼ ਕੀਤੇ ਮੁੱਖ ਰੂਪ ਦੇ ਵਿੱਚ। ਤਾਂ ਦੁਨੀਆ ਦੀ ਪਹਿਲੀ ਅਜਿਹੀ ਮੂਵਮੈਂਟ ਸੀ ਗਦਰ ਮੂਵਮੈਂਟ ਜਾਂ ਗਦਰ ਲਹਿਰ, ਗਦਰ ਪਾਰਟੀ ਦੀ, ਜਿਹੜੀ ਵਿਦੇਸ਼ ਦੇ ਵਿੱਚ ਤਿਆਰ ਹੋਈ, ਜਾ ਕੇ ਆਪਣੇ ਦੇਸ਼ ਦੇ ਵਿੱਚ ਲੜੀ। ਲੋਕਲ ਉੱਠਦੀਆਂ ਰਹਿੰਦੀਆਂ ਨੇ ਲਹਿਰਾਂ ਲੋਕਲ ਪੱਧਰ ਤੇ। ਹੁਣ ਮਾਓ ਜ਼ੇਦੁੰਗ ਨੇ ਲਹਿਰ ਉਠਾਈ, ਦਸ ਬੰਦੇ ਇਕੱਠੇ ਕੀਤੇ, ਕ੍ਰਾਂਤੀ ਸ਼ੁਰੂ ਕਰਤੀ, ਲੋਕਲ ਪੱਧਰ ਤੇ ਕੀਤੀ, ਬਾਹਰੋਂ ਜਾ ਕੇ ਨਹੀਂ ਸੀ ਹੋਈ ਕਿਤੇ। ਇਹ ਸਾਰੀ ਦੀ ਸਾਰੀ ਬਾਹਰੋਂ ਮੂਵਮੈਂਟ ਗਈ ਸੀ। ਬਾਹਰੋਂ ਮੂਵਮੈਂਟ ਗਈ ਕਰਕੇ ਜਿਹੜੇ ਉੱਥੇ ਲੋਕਲ ਲੋਕ ਸੀ ਉਹ ਬਹੁਤਾ ਤਿਆਰ ਨਹੀਂ ਸੀ ਉਹਦੇ ਲਈ। ਹੁਣ ਉਹਨਾਂ ਨੂੰ ਤਿਆਰ ਕਰਨ ਦਾ ਸਮਾਂ ਬਹੁਤ ਘੱਟ ਸੀ, ਕਿਉਂਕਿ ਲੜਾਈ ਲੱਗੀ ਹੋਈ ਹੈ, ਫੌਜੀ ਤਿਆਰ ਕਰਨੇ, ਲੜਾਈ ਤਾਂ ਲੜਨੀ ਹੈ, ਛੇਤੀ ਲੜਨੀ ਹੈ। ਜਿਹੜੇ ਉਸ ਵੇਲੇ ਦੇ ਉੱਥੋਂ ਦੇ ਗੁਰਦੁਆਰੇ ਸੀ, ਮੰਦਰ ਸੀ, ਮਸਜਿਦਾਂ ਸੀ, ਜਿਹੜਾ ਜਿਨ੍ਹਾਂ ਦਾ ਉਹਨਾਂ ਤੇ ਕੰਟਰੋਲ ਸੀ, ਬਹੁਤੇ ਸਰਬਰਾਹ ਸੀ, ਅੰਗਰੇਜ਼ਾਂ ਦੇ ਅਪੁਆਇੰਟ ਕੀਤੇ ਹੋਏ ਸੀ। ਉੱਥੋਂ ਦਾ ਲਾਊਡ ਸਪੀਕਰਾਂ 'ਚ ਅਨਾਉਂਸਮੈਂਟ ਹੋਇਆ ਕਰਦੀ ਸੀ, ਇਹ ਗਦਰੀ ਆ ਗਏ, ਲੁਟੇਰੇ ਆ ਗਏ, ਬੈਂਕਾਂ ਲੁੱਟਦੇ ਆ, ਘਰਾਂ ਨੂੰ ਲੁੱਟਦੇ ਆ। ਪਬਲਿਕ ਸਪੋਰਟ ਮਿਲ ਨਹੀਂ ਸੀ ਰਹੀ ਕਿਸੇ ਪਾਸੇ। ਉਹਨਾਂ ਦੀਆਂ ਇੰਨੀਆਂ ਘਾਲਣਾਂ ਦੇ ਬਾਵਜੂਦ ਸ਼ਾਇਦ ਇਹ ਵੀ ਇੱਕ ਕਾਰਨ ਬਣਿਆ ਹੋਵੇ ਕਿ ਉਹ ਲਹਿਰ ਲੋਕ ਲਹਿਰ ਨਾ ਬਣ ਸਕਣ ਦੇ ਕਾਰਨ ਉਹ ਫਿਰ ਉਸ ਤਰ੍ਹਾਂ ਦੀ ਸਫਲਤਾ ਹਾਸਲ ਨਾ ਕਰ ਸਕੀ। ਇਹ ਇੱਕ ਵੱਡਾ ਕਾਰਨ ਸੀ, ਪਰ ਉਹਨਾਂ ਨੇ ਭਾਵਨਾ ਬਹੁਤ ਵੱਡੀ ਕ੍ਰੀਏਟ ਕਰਤੀ। ਇਹੀ ਕਾਰਨ ਸੀ ਕਿ ਨੌਜਵਾਨ ਭਾਰਤ ਸਭਾ ਜਿਹੜੀ ਭਗਤ ਸਿੰਘ ਦੀ ਸੀ, ਉਹ ਸਾਰੇ ਦੀ ਸਾਰੀ ਗਾਈਡੈਂਸ ਆ ਜਿਹੜੀ ਉਹ ਗਦਰ ਪਾਰਟੀ ਤੋਂ ਲੈਂਦੀ ਸੀ, ਕਰਤਾਰ ਸਿੰਘ ਸਰਾਭੇ ਤੋਂ ਲੈਂਦੀ ਸੀ। ਹਰਿੰਦਰ ਤੁਹਾਨੂੰ ਦੱਸ ਕੇ ਗਈ ਹੈ ਪਹਿਲਾਂ ਕਿ ਉਹ ਕਰਤਾਰ ਸਿੰਘ ਸਰਾਭੇ ਦੀ ਫੋਟੋ ਹਮੇਸ਼ਾ ਸਰਦਾਰ ਭਗਤ ਸਿੰਘ ਆਪਣੀ ਜੇਬ 'ਚ ਰੱਖਦੇ ਸੀ, ਇਹ ਸਿਰਫ ਇੰਸਪੀਰੇਸ਼ਨ ਲੈਣ ਲਈ। ਇੱਕ ਇੰਸਪੀਰੇਸ਼ਨ ਹੁੰਦੀ ਹੈ ਜਿਹੜੀ ਕਿ ਕਿਤੋਂ ਲਈ ਜਾਂਦੀ ਹੈ। ਉਹ ਸਾਰੀ ਮੂਵਮੈਂਟ ਉਹਨਾਂ ਤੇ ਖੜੀ ਸੀ। ਉਦੋਂ ਨਾਲ ਹੀ ਅਸੀਂ ਦੇਖਿਆ ਬਬਰ ਅਕਾਲੀ ਲਹਿਰ ਚੱਲੀ। ਅਕਾਲੀ ਲਹਿਰ ਸ਼ਾਂਤਮਈ ਸੀ। ਬਬਰ ਅਕਾਲੀ ਲਹਿਰ ਉੱਨੀ ਸੌ ਬਾਈ, ਤੇਈ, ਚੌਵੀ ਦੀ ਉਹ ਪੂਰੀ ਖਾੜਕੂ ਲਹਿਰ ਸੀ।
ਕਿੰਨੇ ਗਦਰੀ ਬਾਬੇ, ਕਿਸ਼ਨ ਸਿੰਘ ਗੜਗੱਜ ਵਰਗੇ, ਮੋਤਾ ਸਿੰਘ ਵਰਗੇ, ਉਹ ਸਾਰੇ ਗਦਰ ਪਾਰਟੀ ਚੋਂ ਹੀ ਮੁੜ ਕੇ ਬਬਰ ਅਕਾਲੀ ਲਹਿਰ 'ਚ ਗਏ ਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਉਹਨਾਂ ਨੇ। ਕਮਿਊਨਿਸਟ ਲਹਿਰ ਉੱਠੀ ਉੱਨੀ ਸੌ ਪੱਚੀ ਦੇ ਵਿੱਚ, ਸੋਹਣ ਸਿੰਘ ਭਗਣਾ, ਬਾਬਾ ਬੂਝਾ ਸਿੰਘ, ਗੁਰਮੁਖ ਸਿੰਘ ਹੁਣੀ, ਤੇਜਾ ਸਿੰਘ ਸੁਤੰਤਰ, ਇਹ ਸਾਰੇ ਵਿਅਕਤੀ ਫਿਰ ਉਹ ਕਮਿਊ- ਕਮਿਊਨਿਸਟ ਚ ਲਹਿਰ 'ਚ ਗਏ। ਉਹਨਾਂ ਦੀ ਭਾਵਨਾ ਦੇਖੋ, ਤੇਜਾ ਸਿੰਘ ਸੁਤੰਤਰ ਦੀ ਛੋਟੀ ਜਿਹੀ ਗੱਲ ਕਰਦਾ ਮੈਂ ਵਿੱਚ। ਤੇਜਾ ਸਿੰਘ ਸੁਤੰਤਰ ਨੇ ਜਦੋਂ ਉੱਨੀ ਸੌ ਸੰਤਾਲੀ ਚ ਵੰਡ ਹੋਈ ਭਾਰਤ ਦੀ, ਇੱਕ ਲਾਲ ਕਮਿਊਨਿਸਟ ਪਾਰਟੀ ਬਣਾਈ। ਭਾਰਤ ਵਾਲੇ ਪਾਸੇ ਆ ਕੇ ਸਾਰੇ ਮਾਲਵਾ ਰੀਜਨ ਦੇ ਵਿੱਚ ਉਹਨੇ ਮੁਜ਼ਾਹਰਾ ਮੂਵਮੈਂਟ ਖੜ੍ਹੀ ਕੀਤੀ। ਉਸ ਵੇਲੇ ਦੇ ਵੱਡੇ ਵੱਡੇ ਜ਼ਗੀਰਦਾਰਾਂ ਤੋਂ, ਸਰਦਾਰਾਂ ਤੋਂ ਜ਼ਮੀਨਾਂ ਖੋਹ ਕੇ ਮੁਜ਼ਾਹਰਿਆਂ ਨੂੰ ਦਿੱਤੀਆਂ। ਤਾਂ ਹੀ ਤੁਸੀਂ ਦੇਖੋਗੇ ਕਿ ਸਾਰੇ ਮਾਲਵੇ ਏਰੀਏ ਦੇ ਵਿੱਚ ਉਹ ਮੁਜ਼ਾਹਰੇ ਜਿਹੜੇ ਕਿ ਪਹਿਲਾਂ ਵਟਾਈਦਾਰ ਹੁੰਦੇ ਸੀ, ਉਹਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਉਹੀ ਗਦਰੀ ਬਾਬਾ ਜਿਹੜਾ ਕਿਸੇ ਵੇਲੇ ਇੱਥੇ ਭਾਵੇਂ ਨਹੀਂ ਸੀ, ਉਹ ਵੀ ਗਦਰੀ ਬਾਬਾ ਸੀ, ਤੇਜਾ ਸਿੰਘ ਸੁਤੰਤਰ ਬਾਅਦ ਚ ਐਮਪੀ ਵੀ ਬਣਿਆ ਤੇ ਉਹ ਵੀ ਉਹਨਾਂ ਨੇ ਕਮਿਊਨਿਸਟ ਲਹਿਰ ਵੀ ਖੜ੍ਹੀ ਕਰ ਦਿੱਤੀ। ਇਹਦਾ ਭਾਵ ਕਿੱਡੀ ਵੱਡੀ ਦੇਣ ਬਬਰ ਅਕਾਲੀ ਲਹਿਰ ਨੂੰ, ਕਮਿਊਨਿਸਟ ਲਹਿਰ ਨੂੰ ਇਹ ਸਾਰੇ ਗਦਰੀ ਬਾਬਿਆਂ ਨੇ ਦਿੱਤੀ। ਉੱਥੇ ਵੀ ਸੀਮਤ ਨਹੀਂ ਹੋਈ। ਉਹਨਾਂ ਤੋਂ ਹੀ ਸੇਧ ਲੈ ਕੇ ਇੱਕ ਹੋਰ ਮੂਵਮੈਂਟ ਉੱਠੀ ਉੱਨੀ ਸੌ ਬਿਆਲੀ ਫਰਵਰੀ ਦੇ ਵਿੱਚ, ਸਾਨੂੰ ਪਤਾ ਹੈ I N A, Azad Hind ਫੌਜ। ਪਹਿਲਾਂ ਜਨਰਲ ਮੋਹਨ ਮਨਮੋਹਨ ਸਿੰਘ ਨੇ ਕਾਇਮ ਕੀਤੀ, ਬਾਅਦ ਸੁਭਾਸ਼ ਚੰਦਰ ਬੋਸ ਆ ਗਿਆ, ਉਹਨੇ ਉਹਦਾ ਨਾਮ ਆਜ਼ਾਦ ਹਿੰਦ ਫੌਜ ਰੱਖ ਲਿਆ ਉੱਨੀ ਸੌ ਪੰਤਾਲੀ ਤੱਕ। ਤੁਸੀਂ ਉਹਦੇ ਇੱਕ ਮੌਕਾ ਦੇਖੋ, ਗਦਰ ਲਹਿਰ ਵੀ ਵਿਦੇਸ਼ਾਂ 'ਚ ਪੈਦਾ ਹੋਈ, ਆਜ਼ਾਦ ਹਿੰਦ ਫੌਜ ਲਹਿਰ ਵੀ ਵਿਦੇਸ਼ਾਂ 'ਚ ਪੈਦਾ ਹੋਈ, ਸਾਊਥ ਈਸਟ ਏਸ਼ੀਆ ਦੇ ਕੰਟਰੀ ਦੇ ਵਿੱਚ। ਫਿਰ ਉਹਦੇ 'ਚ ਵੀ ਬਹੁਤੇ ਫੌਜੀ, ਇਹਦੇ 'ਚ ਵੀ ਇਹ ਸਾਰੀ ਫੌਜ ਤੇ ਨਿਰਭਰ ਕਰਦੀ ਸੀ ਆਜ਼ਾਦ ਹਿੰਦ ਫੌਜ। ਉਹ 'ਚ ਵੀ ਬਹੁਤ ਗਿਣਤੀ ਸਿੱਖਾਂ ਦੀ ਸੀ, ਇਹ 'ਚ ਵੀ ਬਹੁਤ ਗਿਣਤੀ ਸਿੱਖ ਪੰਜਾਬੀਆਂ ਦੀ ਸੀ। ਦੋਨੇ ਕਿੰਨੀਆਂ ਪੈਰਲਲ ਚੱਲਦੀਆਂ ਨੇ। ਗਦਰ ਮੂਵਮੈਂਟ ਨੇ ਦੁਨੀਆ ਦੀ ਪਹਿਲੀ ਜੰਗ, ਫਸਟ ਵਰਲਡ ਵਾਰ ਨੂੰ ਮੌਕਾ ਸਮਝਿਆ ਅੰਗਰੇਜ਼ਾਂ ਦੇ ਵਿਰੁੱਧ। ਆਜ਼ਾਦ ਹਿੰਦ ਫੌਜ ਨੇ ਦੁਨੀਆ ਦੀ ਦੂਜੀ ਜੰਗ, ਸੈਕੰਡ ਵਰਲਡ ਵਾਰ ਨੂੰ ਮੌਕਾ ਸਮਝਿਆ ਕਿ ਹੁਣ ਆਪਾਂ ਅੰਗਰੇਜ਼ਾਂ ਨੂੰ ਹਰਾ ਸਕਦੇ ਹਾਂ, ਕੁੱਟ ਸਕਦੇ ਹਾਂ। ਇਹ ਤਾਂ ਨਾਗਾਸਾਕੀ ਤੇ ਹੀਰੋਸ਼ੀਮਾ ਤੇ ਬੰਬ ਡਿੱਗ ਪਏ ਅਮਰੀਕਾ ਵੱਲੋਂ ਕਿ ਜਾਪਾਨ ਹਾਰ ਗਿਆ। ਜੇ ਉਹ ਬੰਬ ਨਾ ਡਿੱਗਦੇ, ਜਾਪਾਨ ਕਿਉਂਕਿ ਸਪੋਰਟ ਕਰਦਾ ਸੀ ਆਜ਼ਾਦ ਹਿੰਦ ਫੌਜ ਦੀ, ਹੋ ਸਕਦਾ ਉਹੀ ਆਜ਼ਾਦ ਹਿੰਦ ਫੌਜ ਕਿਸੇ ਟਾਈਮ ਤੇ ਜਿਵੇਂ ਗਦਰ ਪਾਰਟੀ ਵਾਲੇ ਸੀ, ਉਹ ਵੀ ਵੱਡੀ ਮੂਵਮੈਂਟ ਬਣ ਜਾਂਦੀ ਤੇ ਜਿੱਤ ਜਾਂਦੇ। ਪਰ ਕਿਉਂਕਿ ਜਾਪਾਨ ਨੇ ਹਥਿਆਰ ਸਿੱਟ ਤੇ ਪੰਤਾਲੀ ਦੇ ਵਿੱਚ, ਨਾਲ ਹੀ ਆਜ਼ਾਦ ਹਿੰਦ ਫੌਜ ਵੀ ਖਤਮ ਹੋ ਗਈ, ਫੜੇ ਗਏ। ਚਲੋ ਉਹਨਾਂ ਤੇ ਵੀ ਕੇਸ ਚੱਲੇ, ਕੰਸਪੀਰੇਸੀ ਕੇਸ ਹੁੰਦੇ ਸੀ ਉਹਨਾਂ ਦਾ ਮੇਨ ਆਧਾਰ, ਉਹਨਾਂ ਨੂੰ ਵੀ ਫਾਂਸੀਆਂ ਲੱਗੀਆਂ, ਪਰ ਭਾਵਨਾ ਨਹੀਂ ਕਾਇਮ ਖਤਮ ਹੋਈ। ਉੱਨੀ ਸੌ ਤੁਸੀਂ ਦੇਖੋ ਫਰਵਰੀ ਉੱਨੀ ਸੌ ਛਿਆਲੀ ਦੇ ਵਿੱਚ ਇੰਡੀਆ ਦੇ ਵਿੱਚ ਇੱਕ ਬਹੁਤ ਵੱਡੀ ਵਿਦਰੋਹ ਹੁੰਦਾ, ਨੇਵੀ ਦਾ ਵਿਦਰੋਹ। ਹਜ਼ਾਰਾਂ ਨੇਵੀ ਦੇ ਵਿਅਕਤੀਆਂ ਨੇ ਅੰਗਰੇਜ਼ਾਂ ਦੇ ਵਿਰੁੱਧ ਵਿਦਰੋਹ ਕੀਤਾ ਅੰਗਰੇਜ਼ਾਂ ਨੂੰ ਕਿਹਾ ਵੀ ਇਹਨਾਂ ਨੂੰ ਇੱਥੋਂ ਕੱਢ ਦਾਂਗੇ ਆਪਾਂ ਨੇ। ਸੋ ਇਹ ਬਹੁਤ ਵੱਡਾ ਪੱਖ ਸੀ ਇੱਕ ਤਰ੍ਹਾਂ ਦਾ। ਤਾਂ ਇਹ ਵੀ ਇੱਕ ਪੱਖ ਸੀ ਜਿਹੜਾ ਉਹਨਾਂ ਨੇ ਉਹਦੇ ਵਿੱਚ ਕਾਇਮ ਕੀਤਾ। ਹਾਂਜੀ, ਟਾਈਮ ਦੀ ਚਲੋ ਟਾਈਮ ਦੀ ਘਾਟ ਹੈ ਕਿਉਂਕਿ ਹਿਸਟਰੀ ਬਹੁਤ ਵੱਡੀ ਹੈ। ਹੁਣ ਇਹਨਾਂ ਨੇ ਮੈਨੂੰ ਪਹਿਲਾਂ ਕਹਿ ਤਾ ਸੀ ਕਿ ਇਹਨਾਂ ਨੇ ਪੀ ਐਚ ਡੀ ਕੀਤੀ ਹੈ ਗਦਰ ਪਾਰਟੀ ਤੇ, ਹੁਣ ਮੇਰੇ ਦਿਮਾਗ 'ਚ ਤਾਂ ਫਿਰ ਉਹ ਗੱਲਾਂ ਆ ਜਾਂਦੀਆਂ ਨੇ। ਪਰ ਉਹ ਉਹਦੇ 'ਚ ਮੈਂ ਹੁਣ ਕਈ ਗੱਲਾਂ ਕਹਿ ਦਿੰਦਾ ਕਿ ਚਲੋ ਬਹੁਤ ਸਾਰੀਆਂ ਇਹ ਉਹਨਾਂ ਦੀ ਬਹੁਤ ਵੱਡੀ ਦੇਣ ਸੀ, ਪਰ ਚੈਲੰਜ ਕੀ ਆ, ਮੈਂ ਦੋ ਮਿੰਟ ਜ਼ਰੂਰ ਲਵਾਂਗਾ ਕਿ ਅੱਜ ਚੈਲੰਜ ਕੀ ਆ, ਉਹਦੀ ਅੱਜ ਦੀ ਸਾਰਥਕਤਾ ਕੀ ਹੈ ਗਦਰ ਮੂਵਮੈਂਟ ਦੀ। ਗਦਰ ਮੂਵਮੈਂਟ ਦੇ ਆਧਾਰ ਤੇ ਵਿਦੇਸ਼ਾਂ ਦੇ ਵਿੱਚ ਅੱਜ ਵੀ ਭਾਰਤ ਦੇ ਵਿੱਚ ਜਾ ਕੇ ਤੁਸੀਂ ਨਵੀਂ ਆਜ਼ਾਦੀ, ਵਿਅਕਤੀ ਦੀ ਆਜ਼ਾਦੀ ਦੀ, ਵਿਅਕਤੀ ਦੀ ਬਰਾਬਰਤਾ ਦੀ ਬਹੁਤ ਸਾਰੀਆਂ ਆਪਰੇਸ਼ਨ ਦੀਆਂ ਲਹਿਰਾਂ ਖੜੀਆਂ ਕਰ ਸਕਦੇ ਹੋ। ਪਰ ਚੈਲੰਜ ਇਹ ਹੈ ਏ ਆਈ ਦਾ, ਨਵੀਂ ਇੰਟਰਨੈਟ ਟੈਕਨੋਲੋਜੀ ਦਾ। ਤੁਹਾਡੇ ਦਿਮਾਗ ਤੁਹਾਡੇ ਨਹੀਂ ਹੈਗੇ, ਤੁਹਾਡੇ ਦਿਮਾਗ ਅੱਜ ਕੱਲ੍ਹ ਫਰੇਮ ਕੀਤੇ ਜਾਂਦੇ ਨੇ। ਤੁਸੀਂ ਇੱਕ ਚੀਜ਼ ਮਾੜੀ ਜਿਹੀ ਦੇਖ ਲਓ, ਉਹਦੇ ਨਾਲ ਦੀਆਂ ਵੀਡੀਓ ਤੋਂ ਵੀਡੀਓ, ਵੀਡੀਓ ਤੋਂ ਵੀਡੀਓ ਕਰਕੇ ਤੁਹਾਡਾ ਦਿਮਾਗ ਘੁਮਾ ਦਿੱਤਾ ਜਾਂਦਾ ਹੈ। ਫਿਰ ਤੁਹਾਨੂੰ ਉਹੀ ਗੱਲ ਸੱਚ ਲੱਗਣ ਲੱਗ ਜਾਂਦੀ ਹੈ। ਹਰ ਇੱਕ ਵਿਅਕਤੀ ਅੱਜ ਕੱਲ੍ਹ ਉਹ ਹਥਿਆਰਬੰਦ ਮੂਵਮੈਂਟ ਨਹੀਂ ਉੱਠ ਸਕਦੀ, ਹਥਿਆਰਾਂ ਦੀ ਲਹਿਰ ਨਹੀਂ ਖੜੀ ਹੋ ਸਕਦੀ। ਇੱਕ ਇੱਕ ਵਿਅਕਤੀ ਤੇ ਤਿੰਨ ਤਿੰਨ ਕੈਮਰੇ ਜਿਵੇਂ ਚੀਨ ਵਾਲਿਆਂ ਨੇ ਲਾਏ ਨੇ। ਤੁਹਾਡਾ ਤੁਸੀਂ ਸੋਚਦੇ ਕੀ ਹੋ ਦਿਮਾਗ 'ਚ, ਉਹ ਦੁਨੀਆ ਦੇ ਕਾਰਪੋਰੇਟ ਫੇਸਬੁੱਕ ਵਾਲਿਆਂ ਨੂੰ ਪਤਾ ਹੈ, ਗੂਗਲ ਵਾਲਿਆਂ ਨੂੰ ਪਤਾ ਕਿ ਤੁਸੀਂ ਸੋਚਦੇ ਕੀ ਹੋ, ਤੁਹਾਡੀ ਸੋਚ ਬਦਲਣੀ ਕਿਵੇਂ ਹੈ। ਸੋ ਅੱਜ ਦੀ ਉਹ ਲਹਿਰਾਂ ਜਿਹੜੀਆਂ ਉਸ ਟਾਈਮ ਦੀਆਂ ਸੀ ਉਹ ਅੱਜ ਨਹੀਂ ਚੱਲਣੀਆਂ, ਪਰ ਉਹਨਾਂ ਤੋਂ ਇੰਸਪੀਰੇਸ਼ਨ ਲੈ ਕੇ ਮਨੁੱਖ ਦੀ ਆਜ਼ਾਦੀ ਲਈ, ਵਿਅਕਤੀ ਲਈ ਅਸੀਂ ਬਹੁਤ ਕੁਝ ਕਰ ਸਕਦੇ ਹਾਂ, ਕਰਨਾ ਚਾਹੀਦਾ ਹੈ। ਸੋ ਧੰਨਵਾਦ ਇਹਨਾਂ ਦਾ ਕਿ ਅਸੀਂ ਸਪੈਸ਼ਲੀ ਅਸੀਂ ਕੈਨੇਡਾ ਤੋਂ ਆਏ ਸੀ ਕਿ ਇਹਨਾਂ ਕੋਲੇ ਜਾਣਾ। ਪਰਮਵੀਰ ਆ, ਇਹ ਵੀ ਉੱਥੋਂ ਆਇਆ ਕੈਨੇਡਾ ਤੋਂ। ਦੇਖਦੇ ਹਾਂ ਕਿ ਤੁਸੀਂ ਕਿੰਨਾ ਕੁ ਸੁਣ ਸਕਦੇ ਹੋ, ਕਿੰਨਾ ਕੁ ਪੇਸ਼ੈਂਸ ਤੁਹਾਡੇ 'ਚ ਹੈਗਾ। Thank you so much.